ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ hamdardtv। ਅੱਜ ਅਸੀਂ ਪ੍ਰੋਗਰਾਮ ਹਕੀਕਤ ਜਾਂ ਅਫਵਾਹ ਦੇ ਵਿੱਚ ਗੱਲਬਾਤ ਕਰਾਂਗੇ ਤੇ ਦੱਸਾਂਗੇ ਕੀ ਹਕੀਕਤ ਆ ਤੇ ਕੀ ਅਫਵਾਹ ਆ, ਜਿਸ ਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਸਾਥ ਦੇਣਗੇ ਖੁਸ਼ਬੂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਸੋ ਜਿਸ ਤਰੀਕੇ ਦੇ ਨਾਲ ਹਰਪ੍ਰੀਤ ਨੇ ਦੱਸਿਆ ਕਿ ਅਸੀਂ ਸ਼ੋਅ ਅੱਜ ਲੈ ਕੇ ਆਏ ਹਾਂ ਹਕੀਕਤ ਜਾਂ ਅਫਵਾਹ। ਪਹਿਲਾਂ ਇੱਕ ਐਪੀਸੋਡ ਆ ਚੁੱਕਾ ਹੈ ਜਿਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ, ਤਾਂ ਹੁਣ ਵੀ ਜੋ ਰੀਅਲ ਕਹਾਣੀ ਹੀ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ। ਜਿਸ ਤਰੀਕੇ ਦੇ ਨਾਲ ਪਿਛਲੀ ਵਾਰ ਸੱਚੀ ਘਟਨਾ ਸੀ, ਉਹ ਥਾਵਾਂ ਅਸਲ ਦੇ ਵਿੱਚ ਸੀ, ਤਾਂ ਉਸੇ ਤਰੀਕੇ ਦੇ ਨਾਲ ਹੁਣ ਵੀ ਸੱਚੀ ਹੀ ਘਟਨਾ, ਸੱਚੀ ਹੀ ਕਹਾਣੀ ਹੈ, ਸੱਚੀ ਹੀ ਥਾਂ ਹੋਏਗੀ। ਤਾਂ ਆਖਿਰ ਉਸ ਦੇ ਪਿੱਛੇ ਕਹਾਣੀ ਕੀ ਹੈ, ਕੀ ਉਸ ਦੇ ਵਿੱਚ ਸੱਚਾਈ ਹੈ, ਕਿਉਂ ਲੋਕ ਡਰਦੇ ਨੇ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ। ਸੋ ਸਭ ਤੋਂ ਪਹਿਲਾਂ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਹਕੀਕਤ ਜਾਂ ਅਫਵਾਹ, ਇਸ ਤੋਂ ਹੀ ਕਲੀਅਰ ਹੋ ਜਾਂਦਾ ਹੈ ਕਿ ਜੋ ਸਾਡਾ ਸ਼ੋਅ ਹੈ ਉਹ ਹਕੀਕਤ ਅਫਵਾਹਾਂ ਦੇ ਵਿੱਚ ਕਿੰਨੀ ਕੁ ਹੈ ਜਾਂ ਸਿਰਫ ਅਫਵਾਹ ਹੀ ਨੇ, ਉਹ ਸਾਰਾ ਕੁਝ ਅਸੀਂ ਦੱਸਾਂਗੇ।
ਹੂੰ ਹੂੰ
ਤੇ ਅੱਜ ਜਿਸ ਟੌਪਿਕ ਤੇ ਅਸੀਂ ਗੱਲ ਕਰਾਂਗੇ ਉਹ ਬਿਲਕੁਲ ਅਸਲ ਹੈ।
ਜੀ
ਤਾਂ ਲੋਕ ਇੰਨਾ ਜ਼ਿਆਦਾ ਡਰਦੇ ਨੇ ਕਿ ਲੋਕ ਉਸ ਥਾਂ ਤੇ ਜਾਂਦੇ ਵੀ ਨਹੀਂ ਹੈ, ਬਿਲਕੁਲ ਆਬਾਦੀ ਵਾਲੀ ਥਾਂ ਹੈ। ਤਾਂ ਇੱਕ ਨਹਿਰ ਹੈ ਅਜਿਹੀ, ਨਹਿਰ ਇੱਕ ਪਿੰਡ ਦੇ ਵਿੱਚ ਪੈਂਦੀ ਹੈ।
ਹੂੰ
ਉਹ ਪਿੰਡ ਜੋ ਦਿਨ ਦੇ ਵੇਲੇ ਚਹਿਲ ਪਹਿਲ ਹੁੰਦੀ ਹੈ, ਕਾਫੀ ਲੋਕ ਹੁੰਦੇ ਨੇ ਉਸ ਨਹਿਰ ਦੇ ਆਲੇ ਦੁਆਲੇ, ਲੋਕਾਂ ਦੇ ਖੇਤ ਵੀ ਬਣੇ ਹੋਏ ਨੇ, ਕੰਮ ਕਰਦੇ ਨੇ ਲੋਕ, ਪਰ ਜਿੱਦਾਂ ਹੀ ਸੂਰਜ ਢਲਦਾ ਉੱਥੇ ਸੁੰਨਮਸਾਨ ਪੈ ਜਾਂਦੀ ਹੈ।
ਯਾਨੀ ਕਿ ਸਰਨਾਟਾ ਪੈ ਜਾਂਦਾ ਆ।
ਬਿਲਕੁਲ
ਅਸੀਂ ਗੱਲਬਾਤ ਕਰ ਰਹੇ ਹਾਂਗੇ ਇੱਕ ਅਜਿਹੀ ਨਹਿਰ ਦੀ ਜਿਸ ਦੇ ਬਾਰੇ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣੇ ਨੇ ਤੇ ਤੁਸੀਂ ਵੀ ਇਸ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰੋਗੇ ਕਿ ਆਖਿਰ ਅਜਿਹਾ ਕਿਵੇਂ ਹੋ ਸਕਦਾ।
ਬਿਲਕੁਲ।
ਤਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਤੱਕ ਅਜਿਹੇ ਅਸਲ ਕਿੱਸੇ ਪਹੁੰਚਾ ਰਹੇ ਹਾਂ ਜਿਨ੍ਹਾਂ ਦੇ ਬਾਰੇ ਸ਼ਾਇਦ ਦੁਨੀਆ ਨੇ ਸੁਣਿਆ ਤੱਕ ਨਹੀਂ ਹੋਵੇਗਾ, ਜਿੱਥੇ ਕਿ ਪਿੰਡ ਦੇ ਲੋਕ ਖੁਦ ਇਹਨਾਂ ਚੀਜ਼ਾਂ ਦਾ ਦਾਅਵਾ ਕਰਦੇ ਨੇ ਕਿ ਇੱਥੇ ਆਹ ਚੀਜ਼ਾਂ ਹੈਗੀਆਂ ਨੇ।
ਹੂੰ ਬਿਲਕੁਲ।
ਖੁਸ਼ਬੂ, ਗੱਲ ਕਰ ਰਹੇ ਹਾਂ ਅਸੀਂ ਇੱਕ ਨਹਿਰ ਦੀ, ਜਿੱਥੇ ਨਹਿਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿ ਇੱਕ ਗੱਲ ਥੋੜ੍ਹੀ ਜਿਹੀ ਪਿਛਲੇ ਅਸੀਂ ਐਪੀਸੋਡ ਦੀ ਕਰ ਲਈਏ ਕਿ ਉਹਦੇ ਵਿੱਚ ਬਹੁਤ ਸਾਰੇ ਦਰਸ਼ਕਾਂ ਨੇ ਇਹ ਕਿਹਾ ਸੀ ਸਾਨੂੰ ਕਿ ਸਾਨੂੰ ਤੁਸੀਂ ਪਿੰਡ ਦਾ ਨਾਂ ਥਾਂ ਵੀ ਦੱਸਿਆ ਕਰੋ ਵੀ ਉਹ ਜਗ੍ਹਾ ਹੈ ਕਿੱਥੇ ਆ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਸੋ ਖੈਰ, ਜਿਸ ਅੱਜ ਅਸੀਂ ਸਟੋਰੀ ਦੀ, ਜਿਸ ਕਹਾਣੀ ਦੀ ਗੱਲ ਕਰ ਰਹੇ ਹਾਂ, ਜੋ ਪੂਰੀ ਤਰ੍ਹਾਂ ਸੱਚਾਈ ਦੇ ਨਾਲ ਭਰੀ ਹੋਈ ਆ, ਹਰ ਇੱਕ ਚੀਜ਼ ਉਹਦੇ ਵਿੱਚ ਸੱਚ ਆ।
ਬਿਲਕੁਲ।
ਬਾਕੀ ਪੜ੍ਹੇ ਲਿਖੇ ਲੋਕ ਨੇ, ਨਹੀਂ ਸੱਚ ਮੰਨਦੇ। ਦੇਖੋ, ਜੋ ਚੀਜ਼ ਹੈਗੀ ਆ ਹੈਗੀ।
ਹੂੰ।
ਅਸੀਂ ਉਸ ਦਿਨ ਵੀ ਕਿਹਾ ਸੀ ਕਿ ਜੇ ਨੈਗੇਟਿਵ ਆ ਤਾਂ ਪੋਜ਼ਿਟਿਵ ਵੀ ਆ।
ਬਿਲਕੁਲ, ਪੋਜ਼ਿਟਿਵ ਵੀ ਹੈ।
ਤੇ ਇੱਥੇ ਹੁਣ ਅਸੀਂ ਗੱਲ ਕਰ ਰਹੇ ਹਾਂ ਅਜਿਹੇ ਪਿੰਡ ਦੀ ਜਿਸ ਪਿੰਡ ਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਣਾ ਤੇ ਹੋ ਸਕੇ ਤੁਸੀਂ ਉਸ ਪਿੰਡ ਦੇ ਵਿੱਚ ਜਾ ਕੇ ਕਨਫਰਮ ਵੀ ਕਰ ਸਕਦੇ ਹੋ ਕਿ ਇੱਥੇ ਅਜਿਹੀਆਂ ਚੀਜ਼ਾਂ ਹੈਗੀਆਂ ਨੇ ਜਾਂ ਫਿਰ ਨਹੀਂ ਹੈਗੀਆਂ।
ਬਿਲਕੁਲ। ਬਿਲਕੁਲ।
ਹਾਂ, ਮੰਨਿਆ ਜਾਂਦਾ, ਦੇਖੋ ਖੁਸ਼ਬੂ, ਆਪਾਂ ਗੱਲ ਕਰ ਰਹੇ ਹਾਂ ਵੀ ਕਿਤੇ ਨਾ ਕਿਤੇ ਮੰਨਿਆ ਜਾਂਦਾ ਇਹ ਚੀਜ਼ਾਂ ਨੂੰ ਵੀ ਸੱਚ ਨਹੀਂ ਹੈਗਾ।
ਹੂੰ। ਬਿਲਕੁਲ। ਹੂੰ।
ਉਹ ਚੀਜ਼ਾਂ ਅਸੀਂ ਉਹ ਕਹਿ ਸਕਦੇ ਜਿੱਥੇ ਜਣਾ ਖਣਾ ਆਪਣੇ ਘਰ ਦੇ ਵਿੱਚ, ਅਸੀਂ ਉਸ ਦਿਨ ਗੱਲ ਕਰਦੇ ਚੌਂਕੀ ਲਾਈ ਬੈਠਾ ਸੀਗਾ।
ਬਿਲਕੁਲ।
ਉਹ ਸਮਾਂ ਉਸ ਦਿਨ ਸਾਡੇ ਕੋਲੇ ਬਹੁਤ ਘੱਟ ਸੀ ਜਿਹਦੇ ਵਿੱਚ ਅਸੀਂ ਪੂਰੀ ਗੱਲਬਾਤ ਨਹੀਂ ਕਰ ਸਕੇ।
ਹੂੰ। ਹੂੰ।
ਜਦੋਂ ਚੌਂਕੀਆਂ ਲਾ ਲੈਂਦੇ ਨੇ ਤਾਂ ਇੱਕ ਹੀ ਇਨਸਾਨ ਦੇ ਅੰਦਰ ਕਦੇ ਕੋਈ ਦੇਵੀ ਆ ਗਿਆ, ਕਦੇ ਕੋਈ ਦੇਵਤਾ ਆ ਗਿਆ।
ਬਿਲਕੁਲ।
ਜੇ ਉਹਨੂੰ ਇਹ ਕਿਹਾ ਜਾਵੇ ਕਿ ਤੂੰ ਇਹ ਚੀਜ਼ ਨੂੰ ਰਿਅਲਟੀ, ਮਤਲਬ ਕਿ ਰੀਅਲ ਇਹਨੂੰ ਸਾਬਿਤ ਕਰ ਦੇ ਕਿ ਤੂੰ ਸੱਚ ਆ।
ਤੇ ਉਸ ਤੇ ਕਹਿਣਗੇ ਕਿ ਸਾਡੇ ਤੇ ਸ਼ੱਕ ਕੀਤਾ ਜਾਂ ਧਰਮ ਦੇ ਨਾਮ ਤੇ ਸਵਾਲ ਚੁੱਕੇ ਜਾਂਦੇ ਨੇ, ਤਾਂ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਭੜਕਾ ਦਿੱਤਾ ਜਾਂਦਾ। ਪਰ ਹਰਪ੍ਰੀਤ, ਮੈਂ ਇਹ ਕਹਿਣਾ ਚਾਹੂੰਗੀ ਕਿ ਜਿਸ ਤਰੀਕੇ ਦੇ ਨਾਲ ਅੱਜ ਇਹ ਜੋ ਅਸੀਂ ਤੁਹਾਨੂੰ ਕਿੱਸਾ ਦੱਸਾਂਗੇ, ਇੱਥੇ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜੋ ਉਸ ਥਾਂ ਤੇ ਰਹਿੰਦੇ ਹੋਣਗੇ। ਤਾਂ ਇਹ ਇੱਕ ਪਿੰਡ ਦੇ ਵਿਚਾਲੇ ਨਹਿਰ ਹੈ, ਅਜਿਹੀ ਨਹਿਰ ਹੈ ਜਿੱਥੇ ਲਾਸ਼ਾਂ ਗੋਲ ਚੱਕਰ ਦੇ ਵਿੱਚ ਘੁੰਮਦੀਆਂ ਨੇ। ਬੇਹੱਦ ਹੈਰਾਨੀ ਵਾਲੀ ਗੱਲ ਹੈ ਕਿ ਇੱਥੇ
ਸਾਈਡ ਕਰਦੇ ਨੇ, ਕਿਸੇ ਦਾ ਕਤਲ ਕਰ ਦਿੱਤਾ ਜਾਂਦਾ, ਕਿਸੇ ਨੂੰ ਵੈਸੇ ਮਾਰ ਕੇ ਸੁੱਟ ਦਿੱਤਾ ਜਾਂਦਾ।
ਹੂੰ। ਬਿਲਕੁਲ।
ਅਸੀਂ ਇਸ ਚੀਜ਼ ਦੇ ਉੱਤੇ ਤੁਹਾਡੇ ਨਾਲ ਸਹਿਮਤ ਆ, ਪਰ ਕੀ ਤੁਹਾਨੂੰ ਲੱਗਦਾ ਕਿ ਇੱਕ ਪਾਣੀ ਦਾ ਗੋਲ, ਜਿਹੜਾ ਆਪਾਂ ਗੱਲ ਕਰੀਏ ਗੋਲ ਰਾਉਂਡ ਘੁੰਮਦਾ, ਗੋਲ ਚੱਕਰ ਘੁੰਮਦਾ, ਉਹਦੇ ਆਲੇ ਦੁਆਲੇ ਲਾਸ਼ਾਂ ਘੁੰਮਦੀਆਂ ਨੇ, ਜਿਹਦੇ ਉੱਤੇ ਲੋਕਾਂ ਨੇ ਸਵਾਲ ਖੜੇ ਕੀਤੇ ਨੇ, ਉਸ ਪਿੰਡ ਦੇ ਲੋਕਾਂ ਨੇ, ਖੁਸ਼ਬੂ, ਜਿਹੜੇ ਪਿੰਡ ਦੇ ਲੋਕ ਉੱਥੇ ਰਹਿਣ ਵਾਲੇ ਨੇ, ਉਹ ਕਹਿੰਦੇ ਨੇ ਕਿ ਇੱਥੇ ਕੋਈ ਇਤਫਾਕ ਨਹੀਂ ਹੈਗਾ।
ਹੂੰ। ਗੋਲ ਚੱਕਰ, ਹਾਂ, ਗੋਲ ਚੱਕਰ। ਬਿਲਕੁਲ। ਹੂੰ। ਹੂੰ।
ਜਾਂ ਅਸੀਂ ਕਹਦੇ ਵੀ ਹਨਾ ਵੈਸੇ ਅਸੀਂ ਇੱਕ ਫੜਾ ਮਾਰਦੇ ਆ, ਪਿੰਡਾਂ ਦੇ ਲੋਕਾਂ ਦੀ ਬੋਲੀ ਹੁੰਦੀ ਆ ਕਿ ਅਸੀਂ ਕੋਈ ਫੜ ਨਹੀਂ ਮਾਰਦੇ, ਜੇ ਅਸੀਂ ਬੋਲਦੇ ਤਾਂ ਅਸੀਂ ਸੱਚ ਬੋਲਦੇ ਆ,
ਬਿਲਕੁਲ। ਹਾਂ। ਬਿਲਕੁਲ। ਔਰ ਬਿਲਕੁਲ ਇਹ ਗੱਲ ਵੀ ਅਸੀਂ ਤੁਹਾਨੂੰ ਹੁਣੇ ਹੀ ਕਹਿ ਦਿੰਦੇ ਹਾਂ ਕਿ ਅਸੀਂ ਕੋਈ ਅੰਧ ਵਿਸ਼ਵਾਸ ਨਹੀਂ ਫੈਲਾ ਰਹੇ, ਇਹ ਬਿਲਕੁਲ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਜਾ ਰਹੀ ਹੈ। ਲੋਕਾਂ ਦੇ ਨਾਲ ਵੀ ਮਿਲਿਆ ਗਿਆ, ਗੱਲਬਾਤ ਕੀਤੀ ਗਈ। ਤਾਂ ਹਰਪ੍ਰੀਤ, ਇਸ ਦੇ ਵਿੱਚ ਇਹ ਵੀ ਕਿਹਾ ਗਿਆ ਲੋਕਾਂ ਦੇ ਵੱਲੋਂ ਕਿ ਮੌਤ ਹੋਣੀ ਲਾਜ਼ਮੀ ਹੈ ਰੋਜ਼, ਭਾਵੇਂ ਇਨਸਾਨ ਭਾਵੇਂ ਜਾਨਵਰ, ਭਾਵੇਂ ਕੋਈ ਲਵਾਰਿਸ ਲਾਸ਼ ਹੋਵੇ, ਭਾਵੇਂ ਕੋਈ ਜਾਨਵਰ ਹੋਵੇ, ਤਾਂ ਇਸ ਨਹਿਰ ਦੇ ਆਲੇ ਦੁਆਲੇ ਹੀ ਜੋ ਲਵਾਰਿਸ ਲਾਸ਼ਾਂ ਹੁੰਦੀਆਂ ਨੇ ਇਨਸਾਨਾਂ ਦੀਆਂ, ਉਹਨਾਂ ਦਾ ਵੀ ਸੰਸਕਾਰ ਕਰ ਦਿੱਤਾ ਜਾਂਦਾ, ਜਾਨਵਰਾਂ ਦਾ ਵੀ ਉੱਥੇ ਹੀ ਸੰਸਕਾਰ ਕਰ ਦਿੱਤਾ ਜਾਂਦਾ।
ਭਾਵੇਂ ਜਾਨਵਰ। ਦੇਖੋ, ਜੇ ਗੱਲ ਕਰੀਏ ਨਾ, ਟਿੱਪਣੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਇਹ ਚੀਜ਼ਾਂ ਪੜ੍ਹਨ ਦੇ ਵਿੱਚ ਮਿਲਦੀਆਂ ਨੇਗੀਆਂ ਕਿ ਇਹ ਤਾਂ ਮਤਲਬ ਕਿ ਖਵਾਜਾ ਪੀਰ, ਅਸੀਂ ਮੰਨਦੇ ਹਾਂ, ਅਸੀਂ ਖੁਦ ਮੰਨਦੇ ਇਹਨਾਂ ਚੀਜ਼ਾਂ ਨੂੰ ਕਿ ਖਵਾਜੇ ਨੂੰ ਪੂਜਿਆ ਜਾਂਦਾ, ਮੰਨਿਆ ਜਾਂਦਾ, ਲੋਕ ਮੱਥੇ ਟੇਕਦੇ ਨੇ, ਲੋਕ ਆਪਣੀਆਂ ਮੰਨਤਾਂ ਮੰਗਦੇ ਨੇ, ਪੂਰੀਆਂ ਵੀ ਹੁੰਦੀਆਂ ਨੇ।
ਹੂੰ। ਬਿਲਕੁਲ। ਹੂੰ। ਹੂੰ।
ਪਰ ਕਈ ਜਗ੍ਹਾ ਤੇ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਜੁੜੀਆਂ ਹੁੰਦੀਆਂ ਨੇ। ਖੁਸ਼ਬੂ, ਚਲੋ ਅਸੀਂ ਨਾਲ ਨਾਲ ਚਾਹਾਂਗੇ ਕਿ ਤੁਸੀਂ ਉਸ ਪਿੰਡ ਦਾ ਵੀ ਜ਼ਿਕਰ ਕਰੋ ਜਿੱਥੇ ਦੀ ਇਹ ਨਹਿਰ ਆ।
ਬਿਲਕੁਲ। ਬਿਲਕੁਲ ਹਰਪ੍ਰੀਤ, ਇਹ ਪਿੰਡ ਹੈ ਪਦਾਰਥ ਖੇੜੀ ਪਿੰਡ। ਇਹ ਪਿੰਡ ਹਰਿਆਣਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਪੰਜਾਬ ਦੇ ਬਿਲਕੁਲ ਲਾਗੇ ਲੱਗਦਾ ਹੈ।
ਜੀ।
ਤੇ ਇਹ ਜੋ ਨਹਿਰ ਹੈ ਖਨੌਰੀ ਤੇ ਬਰਵਾਲਾ ਨਹਿਰ, ਇਹ ਦੋਵੇਂ ਭਾਖੜਾ ਤੋਂ ਨਿਕਲਦੀਆਂ ਨੇ, ਬਿਲਕੁਲ।
ਪਟਿਆਲਾ ਨਹਿਰ ਤੋਂ। ਜੀ।
ਤੇ ਜਿਸ ਤਰੀਕੇ ਦੇ ਨਾਲ ਖਨੌਰੀ ਨਹਿਰ ਵੀ ਫੇਮਸ ਹੈ ਕਾਫੀ ਜ਼ਿਆਦਾ ਕਿ ਇੱਥੇ ਬਹੁਤ ਲਾਸ਼ਾਂ ਹੁੰਦੀਆਂ ਨੇ, ਉਸੇ ਤਰੀਕੇ ਦੇ ਨਾਲ ਇਹ ਨਹਿਰ ਜੋ ਖੇੜੀ ਪਿੰਡ ਦੀ ਹੈ, ਪਦਾਰਥ ਖੇੜੀ ਪਿੰਡ ਦੀ, ਉਹ ਬਹੁਤ ਮਸ਼ਹੂਰ ਹੈ ਕਿ ਇੱਥੇ ਰੋਜ਼ਾਨਾ ਹੀ ਲਾਸ਼ਾਂ ਮਿਲਣੀਆਂ ਮਿਲਣੀਆਂ, ਕੋਈ ਅਜਿਹਾ ਦਿਨ ਨਹੀਂ ਹੈ ਕਿ ਲਾਸ਼ ਨਹੀਂ ਮਿਲੂਗੀ। ਤਾਂ ਲੋਕ ਇਸ ਤਰੀਕੇ ਹਰਪ੍ਰੀਤ ਡਰਦੇ ਨੇ। ਇਸ ਨਹਿਰ ਦੀ ਤਸਵੀਰ ਸਕਰੀਨ ਤੇ ਦਰਸ਼ਕ ਦੇਖ ਰਹੇ ਹੋਣਗੇ, ਇਹਦੇ ਆਲੇ ਦੁਆਲੇ ਖੇਤ ਵੀ ਹੈ, ਤਾਂ ਲੋਕ ਮਜਬੂਰੀ ਦੇ ਵਿੱਚ ਜਿਨ੍ਹਾਂ ਦੇ ਖੇਤ ਨੇ ਉੱਥੇ ਕੰਮ ਕਰਨ ਆਉਂਦੇ ਨੇ।
ਹੂੰ
ਇੰਨਾ ਹੀ ਨਹੀਂ ਕਿ ਇੱਥੇ ਰੋਜ਼ਾਨਾ ਇਨਸਾਨਾਂ ਦੀ ਤਰ੍ਹਾਂ ਕੁੱਤੇ ਰੋਂਦੇ ਨੇ, ਸ਼ਾਮ ਤੋਂ ਸ਼ੁਰੂ ਹੋ ਜਾਂਦੇ ਨੇ, ਪੂਰੀ ਰਾਤ ਰੋਂਦੇ ਨੇ, ਔਰ ਕਈ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਇੱਥੇ ਕੁਝ ਨਾ ਕੁਝ ਚੀਜ਼ ਹੋਣ ਦਾ ਅਹਿਸਾਸ ਵੀ ਹੋਇਆ।
ਹੂੰ ਤੇ ਤੁਸੀਂ ਕੁੱਤਿਆਂ ਦੀ ਗੱਲ ਕਰੀ ਆ, ਚਲੋ ਇੱਥੇ ਅਸੀਂ ਲੋਕ ਰਾਏ ਦੱਸ ਦਿੰਦੇ ਹਾਂ, ਕਿਉਂਕਿ ਚਲੋ ਜਦੋਂ ਆਪਾਂ ਇੱਕ ਕੰਮ ਦੇ ਵਿੱਚ ਕਾਫੀ ਟਾਈਮ ਤੋਂ ਬੈਠੇ ਹੋਈਏ, ਇੱਕ ਕੰਮ ਦੇ ਵਿੱਚ ਆਪਣਾ ਸਮਾਂ ਲੰਘਿਆ ਹੋਵੇ, ਆਪਾਂ ਉਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਵੇ, ਤਾਂ ਲੋਕ ਇਹ ਕਹਿੰਦੇ ਨੇ ਕਿ ਕੁੱਤੇ ਤਾਂ ਹਰ ਇੱਕ ਜਗ੍ਹਾ ਤੇ ਰੋਂਦੇ ਨੇ, ਕੁੱਤਿਆਂ ਨੂੰ ਕੁਝ ਦਿਖਦਾ ਤਾਂ ਰੋਂਦੇ ਨੇ।
ਬਿਲਕੁਲ। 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 ਹੂੰ
ਤੇ ਕਈ ਜਗ੍ਹਾ ਤੇ ਇਹ ਵੀ ਕਿਹਾ ਜਾਂਦਾ ਕਿ ਕੁੱਤੇ ਨੂੰ ਭੁੱਖ ਲੱਗਦੀ ਆ, ਉਹਨਾਂ ਨੂੰ ਤਕਲੀਫ ਹੁੰਦੀ ਆ।
ਹੂੰ
ਜਿਵੇਂ ਇਨਸਾਨ ਬੋਲ ਕੇ ਦੱਸ ਦਿੰਦਾ, ਕੁੱਤਾ ਬੋਲ ਕੇ ਨਹੀਂ ਦੱਸਦਾ।
ਬਿਲਕੁਲ। ਪਰ ਹਰਪ੍ਰੀਤ, ਇੱਥੇ ਇੱਕ ਹੋਰ ਚੀਜ਼ ਹੈ, ਜਿਹੜੇ ਕੁੱਤੇ ਨੇ, ਇਹ ਕੁੱਤੇ ਇੱਥੇ ਦੇ ਮਾਸਾਹਾਰੀ ਨੇ।
ਹੂੰ
ਜਿਹੜੀਆਂ ਲਵਾਰਸ ਲਾਸ਼ਾਂ ਆਉਂਦੀਆਂ ਨੇ ਜਾਨਵਰਾਂ ਦੀਆਂ, ਇਨਸਾਨਾਂ ਦੀਆਂ, ਉਹ ਕੁੱਤੇ ਖਾਂਦੇ ਵੀ ਨੇ ਉਹ ਲਾਸ਼ਾਂ। ਇੱਥੇ ਭੁੱਖ ਦਾ ਮਸਲਾ ਖੜਾ ਹੀ ਨਹੀਂ ਹੁੰਦਾ ਕਿ ਭੁੱਖ ਦੀ ਵਜ੍ਹਾ ਤੋਂ ਕੁੱਤੇ ਰੋਂਦੇ ਹੋਣਗੇ, ਕਿਉਂਕਿ ਖੁਦ ਲੋਕ ਜੋ ਉੱਥੇ ਰਹਿੰਦੇ ਨੇ ਉਹਨਾਂ ਦਾ ਕਹਿਣਾ ਕਿ ਅਸੀਂ ਬਹੁਤ ਵਾਰ ਦੇਖਿਆ ਉਹ ਲਾਸ਼ਾਂ ਨੂੰ ਅੱਧੀ ਤੋਂ ਜ਼ਿਆਦਾ ਕੁੱਤੇ ਖਾ ਚੁੱਕੇ ਹੁੰਦੇ ਨੇ ਜਦੋਂ ਸਾਨੂੰ ਮਿਲਦੀ ਹੈ, ਤੇ ਉਹ ਲਾਸ਼ਾਂ ਲਗਾਤਾਰ ਗੋਲ ਚੱਕਰ ਦੇ ਵਿੱਚ ਉੱਥੇ ਘੁੰਮ ਰਹੀਆਂ ਹੁੰਦੀਆਂ ਨੇ।
ਖੜਾ ਨਹੀਂ ਹੁੰਦਾ, ਘੁੰਮਦੀਆਂ ਨੇ।
ਬਥੇਰੀਆਂ ਅਜਿਹੀਆਂ ਚੀਜ਼ਾਂ ਨੇ। ਔਰ ਇਹ ਵੀ ਕਿਹਾ ਜਾਂਦਾ ਕਿ ਚਲੋ ਲੋਕ ਨੇ ਕਾਫੀ ਜ਼ਿਆਦਾ ਪੂਜਾ ਦੇ ਵਿੱਚ ਵੀ ਧਿਆਨ ਰੱਖਦੇ ਨੇ, ਕੁਝ ਲੋਕ ਚੰਗੀਆਂ ਚੀਜ਼ਾਂ 'ਚ ਧਿਆਨ ਕਰਦੇ ਨੇ, ਕੁਝ ਲੋਕ ਕਿਸੇ ਦਾ ਨੁਕਸਾਨ ਪਹੁੰਚਾਉਣ 'ਚ ਵੀ ਧਿਆਨ ਕਰਦੇ ਨੇ।
ਹੂੰ ਜੀ।
ਅਜਿਹੇ ਬਹੁਤ ਢਾਲੇ ਕੀਤੇ ਜਾਂਦੇ ਨੇ, punjabi 'ਚ ਕਹਿ ਦਈਏ ਤਾਂ ਇਸ ਨਹਿਰ ਤੇ ਉਹ ਵੀ ਬਹੁਤ ਕੀਤਾ ਜਾਂਦਾ।
ਹੂੰ
ਤੇ ਜਦੋਂ ਮਤਲਬ ਜਾ ਕੇ ਦੇਖਿਆ ਗਿਆ ਇਸ ਨਹਿਰ ਤੇ, ਤਾਂ ਕਾਫੀ ਜ਼ਿਆਦਾ ਕਿਤੇ ਮਿਰਚਾਂ ਪਈਆਂ ਨੇ, ਕਿਤੇ ਲਾਲ ਕੱਪੜੇ 'ਚ ਬੰਨਿਆ ਹੋਇਆ ਕੁਝ ਪਿਆ, ਕਿਤੇ ਨਾਰੀਅਲ ਪਿਆ, ਤੇ ਕਿਤੇ ਕੋਈ ਹੋਰ ਚੀਜ਼ਾਂ ਅਜਿਹੀਆਂ ਮਿਲੀਆਂ ਨੇ ਜੋ ਆਮ ਤੌਰ ਤੇ ਜੋ ਵਰਤੋਂ ਨਹੀਂ ਕੀਤੀ ਜਾਂਦੀ।
ਹੂੰ
ਤਾਂ ਇੱਥੇ ਦੇ ਲੋਕਾਂ ਦਾ ਕਹਿਣਾ, ਖਾਸ ਕਰਕੇ ਯੰਗਸਟਰ ਸੀਗੇ ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਜਦੋਂ ਤੋਂ ਪੈਦਾ ਹੋਏ ਹਾਂ, ਜਦੋਂ ਤੋਂ ਇੱਥੇ ਰਹਿ ਰਹੇ ਹਾਂ, ਅਸੀਂ ਇਸ ਵੱਲ ਆ ਕੇ ਤੱਕਿਆ ਤੱਕ ਨਹੀਂ ਰਾਤ ਦੇ ਵੇਲੇ, ਕਿਉਂਕਿ ਅਸੀਂ ਡਰਦੇ ਹਾਂ, ਅਸੀਂ ਬਹੁਤ ਕੁਝ ਸੁਣਿਆ, ਅਸੀਂ ਬਹੁਤ ਕੁਝ ਇੱਥੇ ਮਹਿਸੂਸ ਕੀਤਾ।
ਹੂੰ ਹੂੰ
ਹਰਪ੍ਰੀਤ, ਇਹਦੇ ਨਾਲ ਇੱਕ ਹੋਰ ਕਹਾਣੀ ਹੈ। ਇੱਕ ਸ਼ਖਸ ਇੱਥੋਂ ਲੰਘ ਰਿਹਾ ਹੁੰਦਾ ਰਾਤ ਨੂੰ, ਉਹ ਸ਼ਾਇਦ ਕਿਤੋਂ ਬਾਹਰੋਂ ਆਇਆ ਸੀਗਾ।
ਹੂੰ
ਜਿੱਦਾਂ ਹੀ ਉਹ ਬੰਦਾ ਉੱਥੋਂ ਲੰਘ ਰਿਹਾ ਹੁੰਦਾ ਤਾਂ ਉਸਨੂੰ ਇੱਥੇ ਇੱਕ ਪੁਲ ਬਣਿਆ ਹੋਇਆ ਨਹਿਰ ਤੇ, ਬੇਹੱਦ ਪੁਰਾਣਾ ਪੁਲ ਹੈ। ਕਹਿੰਦੇ ਨੇ ਕਿ ਜੇਕਰ ਮਤਲਬ ਦੋ ਚਾਰ ਬੰਦੇ ਇਕੱਠੇ ਲੰਘ ਜਾਣ ਕਿਸੇ ਵੀ ਵੇਲੇ ਟੁੱਟ ਸਕਦਾ, ਕਿਉਂਕਿ ਇਸ ਪਾਸੇ ਲੋਕ ਜਾਂਦੇ ਨਹੀਂ, ਲੋਕ ਡਰਦੇ ਬਹੁਤ ਨੇ।
ਹੂੰ ਹੂੰ
ਤੇ ਉਹ ਸ਼ਖਸ ਰਾਤ ਨੂੰ, ਮਤਲਬ ਜ਼ਿਆਦਾ ਰਾਤ ਨਹੀਂ ਹੁੰਦੀ, ਸ਼ਾਮ ਹੁੰਦੀ, ਲੰਘ ਰਿਹਾ ਹੁੰਦਾ ਤੇ ਉਹਦੇ ਪਿੱਛੇ ਨਾ ਕਾਫੀ ਜ਼ਿਆਦਾ ਕੁੱਤੇ ਰੋਣ ਲੱਗ ਜਾਂਦੇ।
ਹੂੰ
ਉਹਨੂੰ ਏਦਾਂ ਲੱਗਦਾ ਕੋਈ ਇਨਸਾਨ ਮੇਰੇ ਪਿੱਛੇ ਤੁਰ ਰਿਹਾ, ਤੇ ਉਹ ਬੰਦਾ ਪਿੱਛੇ ਮੁੜ ਕੇ ਦੇਖਦਾ ਤੇ ਉਹ ਕੁੱਤੇ ਹੁੰਦੇ ਨੇ ਰੋਂਦੇ ਰੋਂਦੇ ਉਹਦੇ ਪਿੱਛੇ ਭੱਜਦੇ ਨੇ ਕੁੱਤੇ।
ਹੂੰ ਪਿੱਛੇ ਆਉਂਦੇ ਨੇ।
ਤੇ ਉਹ ਸ਼ਖਸ ਇੰਨਾ ਜ਼ਿਆਦਾ ਡਰ ਜਾਂਦਾ ਕਿ ਉਹ ਚੀਕਾਂ ਮਾਰਦਾ ਹੋਇਆ ਉੱਥੋਂ ਭੱਜਦਾ।
ਹੂੰ
ਤੇ ਉਸਨੇ ਪਰ ਇਹ ਸਾਫ਼ ਕਿਹਾ ਕਿ ਮੈਨੂੰ ਦਿਖਿਆ ਨਹੀਂ, ਪਰ ਮੈਨੂੰ ਅਹਿਸਾਸ ਹੋਇਆ ਕਿ ਮੇਰੇ ਪਿੱਛੇ ਕੋਈ ਜੋ ਇਨਸਾਨ ਹੈ ਤਾਂ ਉਸਨੇ ਪਿੰਡ ਵਾਲਿਆਂ ਨੂੰ ਦੱਸਿਆ ਤੇ ਪਿੰਡ ਵਾਲੇ ਵੀ ਇਹੀ ਕਹਿੰਦੇ ਨੇ ਕਿ ਇਹ ਜੋ ਨਹਿਰ ਹੈ ਇੱਥੇ ਰੂਹਾਂ ਘੁੰਮਦੀਆਂ ਨੇ।
ਕਿ ਮੇਰੇ ਪਿੱਛੇ ਕੋਈ ਹੁੰਦਾ। ਆਉਂਦਾ। ਜਾਣੀ ਕਿ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਦੇਖੋ, ਜੇ ਇਨਸਾਨ ਦੀ ਗੱਲ ਕਰ ਲਈ, ਅਸੀਂ ਖੁਦ ਕਹਿ ਰਹੇ ਹਾਂ ਕਿ ਅਸੀਂ ਖੁਦ ਵਿਸ਼ਵਾਸ ਨਹੀਂ ਕਰਦੇ ਹੋਵਾਂਗੇ ਇਹ ਚੀਜ਼ਾਂ ਦੇ ਵਿੱਚ, ਜਾਂ ਅਸੀਂ ਖੁਦ ਕਿਤੇ ਨਾ ਕਿਤੇ ਜਾ ਕੇ ਸਵਾਲ ਚੁੱਕਾਂਗੇ ਕਿ ਯਾਰ ਅਜਿਹਾ ਕੁਝ ਨਹੀਂ ਹੁੰਦਾ, ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਾ ਕਰੋ ਜਦੋਂ ਤੱਕ ਅੱਖੀਂ ਨਾ ਦੇਖੋ।
ਹੂੰ ਹੂੰ ਬਿਲਕੁਲ ਬਿਲਕੁਲ, ਜਦੋਂ ਤੱਕ ਅੱਖੀਂ ਨਾ ਦੇਖੋ। ਬਿਲਕੁਲ। ਹੂੰ
ਪਰ ਜਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਕੁਝ ਬੀਤਦਾ, ਜਦੋਂ ਕਿਸੇ ਨਾਲ ਅਜਿਹਾ ਕੁਝ ਹੁੰਦਾ, ਤਾਂ ਉਹਨੂੰ ਪਤਾ ਹੁੰਦਾ ਵੀ ਕੀ ਸੱਚ ਆ ਤੇ ਕੀ ਝੂਠ ਆ।
ਬਿਲਕੁਲ।
ਸਭ ਤੋਂ ਵੱਡੀ ਗੱਲ ਕੀ ਆ ਜ਼ਿੰਦਗੀ ਦੇ ਵਿੱਚ, ਜਦੋਂ ਕਿਸੇ ਨਾਲ ਹੋ ਜਾਂਦੀਆਂ ਨੇ ਨਾ, ਤਾਂ ਉਹ ਇਹ ਚੀਜ਼ ਤੇ ਵਿਸ਼ਵਾਸ ਵੀ ਕਰਦਾ।
ਹੂੰ ਬਿਲਕੁਲ।
ਖੈਰ, ਅਸੀਂ ਇਹ ਨਹੀਂ ਕਹਿੰਦੇ ਕਿ ਉਹੀ ਗੱਲ ਆ ਗਈ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਅਸੀਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਅਸੀਂ ਕਿਸੇ ਨੂੰ ਇਹ ਕਹਿ ਦਈਏ ਕਿ ਹਾਂ ਅਸੀਂ ਕਿਸੇ ਤੇ ਉਂਗਲ ਚੱਕ ਰਹੇ, ਅਸੀਂ ਉਂਗਲ ਨਹੀਂ ਚੱਕਦੇ।
ਬਿਲਕੁਲ।
ਖੈਰ ਦੇਖੋ, ਜੋ ਸੱਚ ਆ ਉਹ ਸੱਚ ਹੀ ਆ। ਜੇ ਇੱਕ ਨਹਿਰ ਆ, ਨਹਿਰ ਦੇ ਵਿੱਚ ਤੁਸੀਂ ਪਾਣੀ ਨੂੰ ਖਵਾਜਾ ਪੀਰ ਮੰਨਦੇ ਹੋ, ਅਸੀਂ ਵੀ ਮੰਨਦੇ ਹਾਂ। ਅਸੀਂ ਇਹ ਨਹੀਂ ਕਹਿੰਦੇ, ਜੋ ਗੱਲ ਸੱਚ ਆ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਪਿੰਡ ਦਾ ਨਾਮ ਤੁਹਾਨੂੰ ਦੱਸਿਆ ਹੈਗਾ ਬਕਾਇਦਾ, ਕਿਉਂਕਿ ਸਾਡੇ ਪਿਛਲੇ ਐਪੀਸੋਡ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਕਹਾਣੀ ਦੱਸੀ ਆ ਤਾਂ ਉੱਥੇ ਪਿੰਡ ਦਾ ਨਾਮ ਵੀ ਦੱਸੋ।
ਬਿਲਕੁਲ।
ਖੈਰ, ਜੋ ਸੱਚ ਆ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਸੱਚ ਆ ਅਸੀਂ ਤੁਹਾਨੂੰ ਦੱਸ ਰਹੇ ਹਾਂ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੇ ਖੁਸ਼ਬੂ ਕੋਸ਼ਿਸ਼ ਕਰਾਂਗੇ ਕਿ ਉਸ ਨਹਿਰ ਦੇ ਉੱਤੇ ਜਾ ਕੇ ਤੁਹਾਨੂੰ ਲੋਕਾਂ ਦੇ ਰਿਵਿਊ ਵੀ ਲੈ ਕੇ ਦਈਏ ਕਿ ਲੋਕ ਕੀ ਕਹਿੰਦੇ ਨੇ, ਤੇ ਉਸ ਨਹਿਰ ਦਾ ਤੁਹਾਨੂੰ ਮੌਕੇ ਦਾ ਜਿਹੜਾ ਆ ਜੇ ਦ੍ਰਿਸ਼ ਦਿਖਾਈਏ ਤਾਂ ਉਹ ਵੀ ਤੁਹਾਨੂੰ ਦਿਖਾਇਆ ਜਾਊਗਾ।
ਬਿਲਕੁਲ।
ਤਾਂ ਉਸ ਟਾਈਮ ਅਸੀਂ ਤੁਹਾਡੀ ਰਾਏ ਜ਼ਰੂਰ ਜਾਣਾਂਗੇ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਬਹੁਤ ਜਲਦ ਅਸੀਂ ਉਹ ਜਗ੍ਹਾ ਤੇ ਜਾਈਏ ਤੇ ਉੱਥੇ ਜਾ ਕੇ ਜਿੰਨਾ ਵੀ ਉੱਥੇ ਦਾ ਜੋ ਵੀ ਸੱਚ ਆ ਉਹ ਤੁਹਾਡੇ ਸਾਹਮਣੇ ਲੈ ਕੇ ਆਈਏ।
ਬਿਲਕੁਲ ਜੀ
ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਸੀ ਕਿ ਜਿਹੜੀ ਨਹਿਰ ਆ, ਨਹਿਰ ਦੇ ਆਲੇ ਦੁਆਲੇ ਖੇਤ ਪੈਂਦੇ ਨੇ ਕਿਸਾਨਾਂ ਦੇ।
ਬਿਲਕੁਲ।
ਖੁਸ਼ਬੂ, ਜਦੋਂ ਖੇਤਾਂ ਦੀ ਗੱਲ ਹੁੰਦੀ ਹੈ ਤਾਂ ਉੱਥੇ ਕਿਹਾ ਜਾਂਦਾ ਕਿ ਖੇਤਾਂ ਦੇ ਵਿੱਚ ਡਰ ਦੇ ਮਾਰੇ ਕਈ ਵਾਰ ਤਾਂ ਕਿਸਾਨ ਵੀ ਨਹੀਂ ਆਉਂਦੇ, ਜੇ ਆਉਂਦੇ ਨਹੀਂ ਤਾਂ ਉਹਨਾਂ ਦੀ ਮਜਬੂਰੀ ਹੈ।
ਹੂੰ ਬਿਲਕੁਲ।
ਖੈਰ, ਅਸੀਂ ਇਹ ਕਹਿ ਸਕਦੇ ਜਾਨ ਦੇ ਉੱਪਰ ਦੀ ਕੋਈ ਮਜਬੂਰੀ ਨਹੀਂ ਹੁੰਦੀ, ਲੋਕ ਡਰਦੇ ਨੇ, ਲੋਕਾਂ ਦਾ ਡਰ ਸੱਚਾ ਆ।
ਹੂੰ ਬਿਲਕੁਲ।
ਬਹੁਤ ਸਾਰੇ ਘਰ ਅਜਿਹੇ ਨੇ, ਪੰਜਾਬ ਦੀ ਗੱਲ ਕਰ ਲਵਾਂ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਘਰ ਅਜਿਹੇ ਨੇ ਜੋ ਬੰਦ ਪਏ ਨੇ।
ਹੂੰ ਹੂੰ ਬਿਲਕੁਲ।
ਬੰਦ ਘਰਾਂ ਦੇ ਵਿੱਚ ਲੋਕ, ਅਸੀਂ ਇਹ ਕਹਿੰਦੇ, ਬਜ਼ੁਰਗ ਕਹਿੰਦੇ ਨੇ, ਜੋ ਅਸੀਂ ਸੁਣਿਆ, ਸਾਡੀ ਤਾਂ ਇੰਨੀ ਉਮਰ ਵੀ ਨਹੀਂ ਹੋਣੀ ਜਿੰਨਾ ਅਸੀਂ ਸੁਣਿਆ ਕਿ ਬਜ਼ੁਰਗ ਕਹਿ ਦਿੰਦੇ ਨੇ ਜਦੋਂ ਖਾਲੀ ਘਰ ਪਿਆ ਹੁੰਦਾ ਉਹਦੇ ਵਿੱਚ ਭੂਤਾਂ ਦਾ ਵਾਸ ਹੋ ਜਾਂਦਾ ਆ, ਭੂਤਾਂ ਦਾ ਨਾਂ ਲੈ ਦਿੰਦੇ ਨੇ।
ਹੂੰ ਬਿਲਕੁਲ। ਹੂੰ ਬਿਲਕੁਲ, ਜਾਂ ਕੁਝ ਨਾ ਕੁਝ ਨੈਗੇਟਿਵਿਟੀ ਹੋ ਜਾਂਦੀ, ਜੋ ਅਸੀਂ ਅਕਸਰ ਸੁਣਦੇ ਆਨੇ ਕਿ ਘਰ ਲੰਮੇ ਸਮੇਂ ਤੋਂ ਖਾਲੀ ਪਿਆ ਔਰ ਲੋਕ ਬਕਾਇਦਾ ਅਜਿਹਾ ਕਰਦੇ ਨੇ, ਪਹਿਲਾਂ ਪੂਜਾ ਹਵਨ ਕਰਾਉਂਦੇ ਨੇ ਜਾਂ ਪਾਠ ਕਰਵਾਇਆ ਜਾਂਦਾ, ਫਿਰ ਉਸ ਘਰ ਦੇ ਵਿੱਚ ਦੁਬਾਰਾ ਤੋਂ ਵਾਸ ਕੀਤਾ ਜਾਂਦਾ, ਕਿਉਂਕਿ ਕਹਿੰਦੇ ਨੇ ਜੇਕਰ ਮਤਲਬ ਖਾਲੀ ਥਾਂ ਪਈ ਹੋਵੇ, ਖੰਡਰ ਹੋਵੇ, ਤਾਂ ਉੱਥੇ ਨੈਗੇਟਿਵਿਟੀ ਹੁੰਦੀ।
ਜੀ।
ਜ਼ਰੂਰੀ ਨਹੀਂ ਕਹਿ ਸਕਦੇ ਕਿ ਭੂਤ ਹੋਣ, ਪਰ ਹਰਪ੍ਰੀਤ ਇੱਥੇ ਵੀ ਸਵਾਲ ਖੜਾ ਹੁੰਦਾ, ਪੜ੍ਹੇ ਲਿਖੇ ਲੋਕ ਨੇ, ਅਸੀਂ ਵੀ ਇਹਨਾਂ ਚੀਜ਼ਾਂ ਤੇ ਯਕੀਨ ਕਰਦੇ ਹਾਂ ਕਿ ਨੈਗੇਟਿਵ ਐਨਰਜੀ, ਭੂਤ ਜੋ ਨੇ ਉਹ ਵੀ ਇੱਕ ਐਨਰਜੀ ਹੀ ਹੈ, ਜੋ ਆਤਮਾਵਾਂ ਅਸੀਂ ਕਹਿੰਦੇ ਹਾਂ, ਜੋ ਰੂਹਾਂ ਅਸੀਂ ਕਹਿੰਦੇ ਹਾਂ, ਉਹ ਵੀ ਐਨਰਜੀ ਹੀ ਹੈ।
ਐਨਰਜੀ ਹੀ ਆ।
ਤੇ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਦੇ ਵਿੱਚ ਉਸ ਨੂੰ ਨੈਗੇਟਿਵ ਐਨਰਜੀ ਕਹਿ ਦਿੱਤਾ ਜਾਂਦਾ। ਆਪਣੇ ਜੋ ਬਜ਼ੁਰਗ ਸੀ ਉਹ ਕਹਿੰਦੇ ਸੀ ਉੱਥੇ ਰੂਹਾਂ ਵਾਸ ਕਰਦੀਆਂ ਨੇ, ਤਾਂ ਬੱਚੇ ਡਰਦੇ ਵੀ ਨੇ।
ਹੂੰ ਹੂੰ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਅਜਿਹਾ ਕੋਈ ਕਿੱਸਾ ਜੁੜਿਆ ਹੋਇਆ ਜਾਂ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਨਾਲ ਅਜਿਹਾ ਕੁਝ ਬੀਤਿਆ ਹੋਇਆ, ਤਾਂ ਤੁਸੀਂ ਸਾਨੂੰ ਆਪਣਾ ਕੰਟੈਕਟ ਨੰਬਰ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕੋਲ ਆ ਕੇ ਤੁਹਾਡੀ ਸਟੋਰੀ ਨੂੰ ਕਵਰੇਜ ਕਰੀਏ, ਦਿਖਾਈਏ ਲੋਕਾਂ ਤੱਕ, ਜੋ ਲੋਕਾਂ ਨੂੰ, ਜਿਹੜੇ ਲੋਕ ਵਿਸ਼ਵਾਸ ਨਹੀਂ ਕਰਦੇ ਉਹਨਾਂ ਨੂੰ ਵਿਸ਼ਵਾਸ ਆਵੇ ਕਿ ਆਖਿਰ ਸੱਚ ਝੂਠ ਸਭ ਕੁਝ ਹੁੰਦਾ ਆ।
ਹੂੰ ਬਿਲਕੁਲ। ਹੂੰ ਬਿਲਕੁਲ। ਬਿਲਕੁਲ।
ਜੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਜੇ ਅਸੀਂ ਚੰਗੀਆਂ ਸ਼ਕਤੀਆਂ ਦੀ ਗੱਲ ਕਰਦੇ ਤਾਂ ਉੱਥੇ ਮਾੜੀਆਂ ਸ਼ਕਤੀਆਂ ਵੀ ਨੇ, ਜੇ ਮਾੜੀਆਂ ਦੀ ਗੱਲ ਕਰਾਂਗੇ ਤਾਂ ਚੰਗੀਆਂ ਵੀ ਨੇ।
ਹੂੰ ਬਿਲਕੁਲ।
ਕਹਿੰਦੇ ਨੇ ਨਾ ਨੈਗੇਟਿਵ ਪੋਜ਼ਿਟਿਵ, ਹਮੇਸ਼ਾ ਉਹੀ ਗੱਲ ਆਉਂਦੀ ਹੈ। ਤਾਂ ਹੀ ਅਸੀਂ ਸਾਡੇ ਪ੍ਰੋਗਰਾਮ ਦਾ ਨਾਮ ਵੀ ਕੁਝ ਸੋਚ ਕੇ ਰੱਖਿਆ ਕਿ ਹਕੀਕਤ ਹੈ ਜਾਂ ਫਿਰ ਅਫਵਾਹ ਆ, ਕਿ ਦੁਨੀਆ ਸੱਚ ਆ।
ਬਿਲਕੁਲ। ਤੇ ਜੇ ਹਰਪ੍ਰੀਤ ਗੱਲ ਕਰੀਏ ਹਕੀਕਤ ਜਾਂ ਅਫਵਾਹ ਤੇ ਅੱਜ ਦੀ ਕਹਾਣੀ ਦੀ, ਤਾਂ ਇਸ ਨੂੰ ਅਸੀਂ ਅਫਵਾਹ ਨਹੀਂ ਕਹਿ ਸਕਦੇ ਕਿਉਂਕਿ ਲੋਕਾਂ ਦਾ ਪ੍ਰਤੱਖ ਹੈ। ਲੋਕਾਂ ਨੇ ਦੇਖਿਆ ਕਿ ਇੱਕ ਦਿਨ ਦਾ ਗੈਪ ਨਹੀਂ ਪੈਂਦਾ, ਉੱਥੇ ਲਾਸ਼ ਆਣੀ ਹੀ ਆਣੀ, ਪਤਾ ਨਹੀਂ ਕੌਣ ਕਦੋਂ ਕਿੱਥੇ ਕਿਵੇਂ ਮਰ ਜਾਏਗਾ, ਪਰ ਉਸ ਗੋਲ ਚੱਕਰ ਦੇ ਵਿੱਚ ਲਾਸ਼ਾਂ ਆਉਣਗੀਆਂ ਤੇ ਘੁੰਮਣਗੀਆਂ, ਚਾਹੇ ਇੱਕ ਮੌਤ ਹੋਵੇ, ਚਾਹੇ ਇਨਸਾਨ ਦੀ ਹੋਵੇ, ਚਾਹੇ ਜਾਨਵਰ ਦੀ ਹੋਵੇ, ਚਾਹੇ ਕੁਝ ਵੀ ਹੋ ਜਾਏ, ਕੋਈ ਅਜਿਹਾ ਦਿਨ ਨਹੀਂ ਹੈ ਕਿ ਇੱਥੇ ਮੌਤ ਨਹੀਂ ਹੋਏਗੀ। ਤਾਂ ਬਿਲਕੁਲ ਜੀ।
ਚਲੋ ਅਸੀਂ ਖੁਸ਼ਬੂ, ਸੌਰੀ ਮਾਫ ਕਰਨਾ ਮੈਂ ਤੁਹਾਡੀ ਗੱਲ ਕੱਟ ਰਹੀ ਹਾਂ, ਅਸੀਂ ਇੱਕ ਗੱਲ ਕਰਦੇ ਹਾਂ।
ਹੂੰ
ਸਾਡੇ ਪਿੰਡਾਂ ਦੇ ਬਜ਼ੁਰਗ ਗੱਲ ਕਹਿੰਦੇ ਨੇ, ਖੈਰ ਅਸੀਂ ਚਾਹਾਂਗੇ ਤੁਸੀਂ ਵੀ ਇਸ ਗੱਲ ਦੇ ਉੱਤੇ ਆਪਣੀ ਰਾਏ ਦਿਓ।
ਬਿਲਕੁਲ।
ਜਦੋਂ ਸਾਡੇ ਪਿੰਡ ਦੇ ਵਿੱਚ ਹੀ ਕਿਸੇ ਦੀ ਮੌਤ ਹੋ ਜਾਂਦੀ ਆ ਤਾਂ ਸਾਡੇ ਪਿੰਡ ਦੇ ਬਜ਼ੁਰਗ ਇੱਕ ਗੱਲ ਕਹਿੰਦੇ ਨੇ ਕਿ ਤੁਸੀਂ ਉੱਧਰ ਨਹੀਂ ਜਾਣਾ ਹੈਗਾ, ਕਿਸੇ ਦਾ ਜਵਾਨ ਪੁੱਤ ਮਰਿਆ।
ਹੂੰ
ਜੇ ਕਿਸੇ ਦਾ ਜਵਾਨ ਪੁੱਤ ਮਰਦਾ, ਧੀ ਮਰਦੀ ਆ, ਕਿਸੇ ਦੀ ਮੌਤ ਕਹਿੰਦੇ ਨੇ ਅਣਹੋਣੀ ਹੈ ਨਾ ਹੋਈ ਹੈਗੀ, ਹਾਂ ਵੀ ਮੌਤ ਹੋਣਾ ਸਮੇਂ ਤੋਂ ਪਹਿਲਾਂ ਹੋਣਾ, ਵੀ ਮੌਤ ਹੋਈ ਹੈਗੀ, ਉਹਨੇ ਦਵਾਈ ਪੀਤੀ ਆ ਜਾਂ ਉਹਨੇ ਗਲ ਫਾਹਾ ਲੈ ਲਿਆ, ਵੀ ਉੱਧਰ ਨਾ ਤੂੰ ਜਾਈਂ, ਵੀ ਉੱਧਰ ਜਦੋਂ ਤੂੰ ਜਾਈਂ, ਕਿਉਂਕਿ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਸਾਡੇ ਅਕਸਰ ਹੀ ਇਹ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ।
ਬਿਲਕੁਲ। ਹੂੰ ਅਣਮਿੱਥੇ ਸਮੇਂ ਤੇ ਹੋ ਜਾਂਦੀ, ਮਤਲਬ ਸਮੇਂ ਤੋਂ ਪਹਿਲਾਂ। ਬਿਲਕੁਲ। ਹੂੰ ਹੂੰ ਬਿਲਕੁਲ।
ਬਜ਼ੁਰਗ ਕਹਿ ਦਿੰਦੇ ਨੇ ਤੂੰ ਉਹ ਪਿੰਡ ਦੇ ਵਿੱਚ ਨਾ ਜਾਈਂ ਜਾਂ ਤੂੰ ਉੱਧਰ ਨਾ ਜਾਈਂ, ਉੱਧਰ ਤਾਂ ਫਲਾਨਾ ਬੰਦਾ ਐਵੇਂ ਕਰਕੇ ਮਰ ਗਿਆ, ਉਹ ਬੰਦੇ ਨੇ ਦਵਾਈ ਪੀ ਲਈ ਸੀ ਐਂ ਕਰਕੇ ਮਰ ਗਿਆ, ਕੀ ਪਤਾ ਤੇਰੇ ਪਿੱਛੇ ਲੱਗ ਕੇ ਅੱਜ।
ਐਵੇਂ ਕਰਕੇ ਮਰਿਆ। ਬਿਲਕੁਲ।
ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਨਹੀਂ ਮੰਨਦੇ ਤਾਂ ਸਾਡੇ ਬਜ਼ੁਰਗ ਇਹ ਗੱਲਾਂ ਕਿਉਂ ਕਹਿੰਦੇ ਨੇ, ਤੇ ਸਾਡੇ ਬਜ਼ੁਰਗਾਂ ਨੂੰ ਪਤਾ ਤਾਂ ਹੀ ਕਹਿੰਦੇ ਨੇ ਨਾ।
ਬਿਲਕੁਲ।
ਅਸੀਂ ਫੇਰ ਤੁਹਾਨੂੰ ਇਹੀ ਗੱਲ ਕਰਦੇ ਹਾਂ ਕਿ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਬੀਤਿਆ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਕਿੱਸਾ ਜੁੜਿਆ ਹੋਇਆ, ਤੁਹਾਡੇ ਦੋਸਤ ਮਿੱਤਰ, ਤੁਹਾਡੇ ਰਿਸ਼ਤੇਦਾਰੀ ਦੇ ਵਿੱਚ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਸਾਨੂੰ ਨੰਬਰ ਦੇ ਸਕਦੇ ਹੋ, ਅਸੀਂ ਖੁਦ ਤੁਹਾਡੇ ਨਾਲ ਫੋਨ ਤੇ ਗੱਲਬਾਤ ਕਰਾਂਗੇ, ਕਵਰੇਜ ਕਰਾਂਗੇ, ਉਸ ਸਟੋਰੀ ਨੂੰ ਜ਼ਰੂਰ ਲੋਕਾਂ ਤੱਕ ਪਹੁੰਚਾਵਾਂਗੇ।
ਹੂੰ ਪਰ ਹਰਪ੍ਰੀਤ, ਇਸ ਤੇ ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੂੰਗੀ ਕਿ ਜਦੋਂ ਆਪਣੀ ਸਟੋਰੀ ਤੁਸੀਂ ਸ਼ੇਅਰ ਕਰੋਗੇ ਸਾਡੇ ਨਾਲ, ਆਪਣਾ ਜੋ ਵੀ ਦੱਸੋਗੇ, ਜੇਕਰ ਸਾਨੂੰ ਉਸ ਦੇ ਵਿੱਚ ਸੱਚਾਈ ਲੱਗੀ ਤਾਂ ਕਵਰੇਜ ਤਾਂ ਹੀ ਹੋਊਗੀ, ਕਿਉਂਕਿ ਅਸੀਂ ਅਫਵਾਹਾਂ ਨਹੀਂ ਫੈਲਾਵਾਂਗੇ, ਅਸੀਂ ਅੰਧ ਵਿਸ਼ਵਾਸ ਨਹੀਂ ਫੈਲਾਵਾਂਗੇ।
ਹੂੰ
ਜੇਕਰ ਉਸ ਦੇ ਵਿੱਚ ਸੱਚਾਈ ਹੋਊਗੀ ਤਾਂ 100% ਤੁਹਾਡੀ ਕਹਾਣੀ ਵੀ ਦੱਸੀ ਜਾਊਗੀ, ਜੇਕਰ ਹੋ ਸਕੇ ਤਾਂ ਤੁਹਾਡੀ ਥਾਂ ਤੇ ਆ ਕੇ ਉਹ ਸੱਚ ਜੋ ਹੈ ਪ੍ਰਤੱਖ ਜੋ ਹੈ ਦੇਖਿਆ ਜਾਏਗਾ, ਪਰ ਬਣੀਆਂ ਬਣਾਈਆਂ ਕਹਾਣੀਆਂ ਨਹੀਂ ਦਿਖਾਈਆਂ ਜਾਣਗੀਆਂ ਤੇ ਨਾ ਹੀ ਅਸੀਂ ਉਸ ਨੂੰ ਪ੍ਰਮੋਟ ਕਰਾਂਗੇ, ਕਿਉਂਕਿ ਜੇਕਰ ਦੇਖਿਆ ਜਾਏ ਅਸੀਂ ਅੰਧ ਵਿਸ਼ਵਾਸ ਖੁਦ ਨਹੀਂ ਫੈਲਾਉਣਾ ਚਾਹੁੰਦੇ, ਪਰ ਜੋ ਸੱਚ ਹੈ ਚਾਹੁੰਦੇ ਹਾਂ ਕਿ ਉਹ ਲੋਕਾਂ ਤੱਕ ਪਹੁੰਚੇ, ਕਿਉਂਕਿ ਬਹੁਤ ਸਾਰੇ ਲੋਕ ਹਰਪ੍ਰੀਤ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਨਾਲ ਇਹੀ ਇਨਫੋਰਮੇਸ਼ਨ ਦੀ ਘਾਟ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਇਸ ਬਾਰੇ ਪਤਾ ਨਹੀਂ, ਜਾਣੇ ਅਣਜਾਣੇ ਦੇ ਵਿੱਚ ਉਹਨਾਂ ਥਾਵਾਂ ਤੇ ਚੱਲ ਜਾਂਦੇ ਨੇ ਜਾਂ ਕੁਝ।
ਹੂੰ ਹੂੰ
ਅਜਿਹਾ ਕਰ ਦਿੰਦੇ ਨੇ ਕਿ ਉਹਨਾਂ ਨੂੰ ਪੂਰੀ ਜ਼ਿੰਦਗੀ ਭੁਗਤਣਾ ਪੈਂਦਾ, ਉਹਨਾਂ ਦੇ ਪਰਿਵਾਰਾਂ ਤੱਕ ਨੂੰ ਭੁਗਤਣਾ ਪੈਂਦਾ। ਤਾਂ ਅਸੀਂ ਚਾਹੁੰਦੇ ਕਿ ਅਜਿਹਾ ਵੀ ਕਿਸੇ ਦੇ ਨਾਲ ਨਾ ਹੋਵੇ। ਜਿੰਨਾ ਹੋ ਸਕੇ ਅਸੀਂ ਤੁਹਾਨੂੰ ਜੋ ਇਸ ਦੇ ਬਾਰੇ ਜਾਣਕਾਰੀ ਦੇਈਏ ਕਿ ਸੱਚ ਹੈ ਕਿ ਅਫਵਾਹ ਹੈ ਤੇ ਕਿਹੜੀਆਂ-ਕਿਹੜੀਆਂ ਥਾਵਾਂ ਤੇ ਕੀ ਕੁਝ ਹੋ ਰਿਹਾ, ਕਿਵੇਂ ਉਹ ਤੋਂ ਬਚਿਆ ਜਾ ਸਕਦਾ ਤੇ ਲੋਕਾਂ ਨੇ ਉਸ ਨੂੰ ਸੋਲਵ ਕਿਵੇਂ ਕੀਤਾ, ਹਰ ਇੱਕ ਚੀਜ਼ ਤੁਹਾਡੇ ਤੱਕ ਲੈ ਕੇ ਆਈਏ। ਪਰ ਬਾਰ-ਬਾਰ ਕਹਿ ਰਹੇ ਹਾਂ, ਅੰਧ ਵਿਸ਼ਵਾਸ ਨੂੰ ਅਸੀਂ ਵਧਾਵਾ ਨਹੀਂ ਦੇ ਰਹੇ ਤੇ ਜੇਕਰ ਕੋਈ ਬਣੀ ਬਣਾਈ ਕਹਾਣੀ ਹੈ ਤਾਂ ਉਸ ਨੂੰ ਨਹੀਂ ਦਿਖਾਇਆ ਜਾਏਗਾ ਇਸ ਸ਼ੋਅ ਦੇ ਵਿੱਚ। ਜੇਕਰ ਕੁਝ ਸੱਚ ਹੋਏਗਾ ਤਾਂ ਉਸ ਤੇ ਗੱਲ ਜ਼ਰੂਰ ਹੋਏਗੀ।
ਅਸੀਂ ਗੱਲਬਾਤ ਕਰਦੇ ਇਸ ਸ਼ੋਅ ਦੇ ਅੰਦਰ ਕਿ ਕਿਹੜੀ ਗੱਲ ਸੱਚ ਆ ਤੇ ਕਿਹੜੀ ਗੱਲ ਝੂਠ ਆ, ਇਹ ਜ਼ਰੂਰੀ ਆ ਸਾਡੇ ਵੱਲੋਂ ਦੱਸਣਾ ਤੇ ਅਸੀਂ ਜ਼ਰੂਰੀ ਸਮਝਦੇ ਆਪਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਚੀਜ਼ਾਂ ਦੀ ਗੱਲਬਾਤ ਕਰਨਾ।
ਬਿਲਕੁਲ ਬਿਲਕੁਲ। ਅੱਛਾ ਹਰਪ੍ਰੀਤ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਜ਼ਰੂਰ ਕਰਨਾ ਚਾਹੂੰਗੀ। ਬੜੀਆਂ ਗੱਲਾਂ ਤੁਸੀਂ ਦੱਸਦੇ ਹੋ ਹਨਾ ਕਿ ਸਾਡੇ ਬਜ਼ੁਰਗ ਇੱਦਾਂ ਕਹਿੰਦੇ ਸੀ, ਅਸੀਂ ਪਿੰਡਾਂ ਵਾਲੇ ਹਾਂ, ਅਸੀਂ ਇਹ ਸੁਣਿਆ ਉਹ ਸੁਣਿਆ।
ਹੂੰ ਹੂੰ
ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਪਿੰਡਾਂ ਵਾਲਿਆਂ ਦਾ ਕੀ ਐਕਸਪੀਰੀਅੰਸ ਹੈ, ਤੁਸੀਂ ਆਪਦੀਆਂ ਅੱਖਾਂ ਤੇ ਤੁਸੀਂ ਕੁਝ ਇਹੋ ਜਿਹਾ ਦੇਖਿਆ ਹੋਵੇ।
ਦੇਖੋ, ਮੈਂ ਦੱਸ ਦਿੰਦੀ ਆ, 2015 ਦੀ ਇੱਕ ਗੱਲ ਆ ਕਿ ਮੈਂ ਇਹ ਦੱਸਦਾ ਨਹੀਂ ਕਿ 2015 ਦੇ ਵਿੱਚ ਕੋਈ ਕੁੜੀ ਸੀਗੀ ਮੋਹਾਲੀ ਦੇ ਵਿੱਚ, ਕੁੰਬੜਾ ਪੈਂਦਾ ਇੱਕ ਛੋਟਾ ਜਿਹਾ ਇਲਾਕਾ ਮੋਹਾਲੀ ਦੇ ਵਿੱਚ ਕੁੰਬੜਾ, ਉੱਥੇ ਉਹ ਕੁੜੀ ਰਹਿੰਦੀ ਸੀਗੀ।
ਹੂੰ ਹੂੰ ਬਿਲਕੁਲ।
ਕੁੜੀ ਮਹਿਜ਼ ਹੋਊਗੀ ਉਹ 16-17 ਸਾਲਾਂ ਦੀ, 16-17 ਸਾਲਾਂ ਦੀ ਕੁੜੀ ਉਹ ਇੱਕ ਕੁੜੀ ਨਾਲ ਰਹਿੰਦੀ ਸੀ।
ਹੂੰ
ਮੈਂ ਉਸੇ ਮਤਲਬ ਕਿ ਉਹਦੇ ਵਿੱਚ ਸੀਗੀ, ਪੀਜੀ ਦੇ ਵਿੱਚ ਰਹਿੰਦੀਆਂ ਨੇ ਕੁੜੀਆਂ, ਚਲੋ ਹਨਾ ਕੰਮ ਕਾਰ ਕਰਨਾ ਹੁੰਦਾ, ਉਸੇ ਪੀਜੀ ਦੇ ਵਿੱਚ ਮੈਂ ਸੀ।
ਹੂੰ ਬਿਲਕੁਲ।
ਤੇ ਉਸ ਸਮੇਂ ਕੀ ਹੁੰਦਾ, ਦੋ ਕੁੜੀਆਂ ਕਮਰੇ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਚੋਂ ਇੱਕ ਕੁੜੀ ਦਾ ਭਰਾ ਵੀ ਉੱਥੇ ਰਹਿੰਦਾ ਸੀਗਾ।
ਹੂੰ ਹੂੰ
ਚਲੋ ਜਿਹੜੀ ਕੁੜੀ ਨਵੀਂ ਆਈ ਸੀ ਉਹਨੂੰ ਓਨਰ ਨੇ ਕਹਿ ਦਿੱਤਾ ਕਿ ਕੁਝ ਦਿਨਾਂ ਲਈ ਤੂੰ ਆਹ ਕਮਰੇ 'ਚ ਐਡਜਸਟ ਹੋ ਜਾ, ਦੋਵੇਂ ਭੈਣ ਭਰਾ ਨੇ, ਕਿ ਕੁਝ ਦਿਨਾਂ ਬਾਅਦ ਤੈਨੂੰ ਅਸੀਂ ਜਦੋਂ ਰੂਮ ਖਾਲੀ ਹੋ ਗਿਆ ਤੈਨੂੰ ਉੱਪਰ ਸ਼ਿਫਟ ਕਰਵਾ ਦੇਵਾਂਗੇ।
ਬਿਲਕੁਲ। ਹੂੰ
ਚਲੋ ਜੀ, ਇਹ ਗੱਲਬਾਤ ਕਲੀਅਰ ਹੋ ਜਾਂਦੀ ਆ। ਹੌਲੀ ਹੌਲੀ ਕੀ ਹੁੰਦਾ ਨਾ, ਜਦੋਂ ਉਹ ਕੁੜੀ ਉੱਥੇ ਸ਼ਿਫਟ ਕਰ ਜਾਂਦੀ ਆ, ਕੁੜੀ ਨੂੰ ਸੈਕਿੰਡ ਡੇ ਬਹੁਤ ਜ਼ਿਆਦਾ ਬੁਖਾਰ ਹੁੰਦਾ ਆ।
ਹੂੰ ਠੀਕ।
ਹੁਣ ਚਲੋ ਇਹ ਗੱਲ ਮੈਂ ਨਹੀਂ ਕਹੂੰਗੀ, ਮੈਂ ਕਹਿ ਰਹੀ ਹਾਂ ਵੀ ਉਹ ਕਲੀਅਰ ਤੌਰ ਤੇ ਕੁੜੀ ਇਸ ਸਮੇਂ ਮੇਰੇ ਕੰਟੈਕਟ 'ਚ ਨਹੀਂ ਹੋ ਸਕਦਾ ਸੀ ਤਾਂ ਆਪਾਂ ਉਹਦੇ ਨਾਲ ਫੋਨੋਂ ਜ਼ਰੂਰ ਕਰਦੇ, ਗੱਲਬਾਤ ਕਰਦੇ ਕਿ ਉਹ ਕੁੜੀ ਦਾ ਐਕਸਪੀਰੀਅੰਸ ਕੀ ਸੀਗਾ।
ਬਿਲਕੁਲ। ਹੂੰ
ਉਦੋਂ ਬਾਅਦ ਵਿੱਚ ਕੁੜੀ ਨੇ ਕੀ ਕੀਤਾ, ਕੁੜੀ ਕਹਿੰਦੀ ਮੈਂ ਪਈਆਂ ਜ਼ਮੀਨ ਦੇ ਉੱਤੇ ਗੱਦੇ ਲੱਗੇ ਹੁੰਦੇ ਸੀਗੇ, ਗੱਦਿਆਂ ਤੇ ਸੌਂਦੇ ਸੀਗੇ, ਮੈਂ ਗੱਦੇ ਤੇ ਪੈ ਜਾਂਦੀ ਹਾਂ।
ਹੂੰ ਹੂੰ
ਕਹਿੰਦੀ ਗੱਦੇ ਤੇ ਪੈਣ ਤੋਂ ਬਾਅਦ ਮੈਨੂੰ ਨਾ ਵੀ ਖੁੱਲੀਆਂ ਅੱਖਾਂ ਦੇ ਵਿੱਚ ਦੋ ਲੋਕ ਦਿਖਦੇ ਨੇ। ਚਲੋ ਮੈਂ ਨਹੀਂ ਦੱਸੂੰਗੀ ਕੌਣ ਸੀ ਕਿਵੇਂ ਸੀ ਹਨਾ, ਕਿ ਉੱਥੇ ਇੱਕ ਵਾਰੀ ਹੱਲਾ ਪੈਂਦਾ ਹੈ, ਉੱਥੇ ਲੜਾਈ ਝਗੜਾ ਹੋਇਆ ਸੀ, ਜਿਹਦੇ ਕਰਕੇ ਉੱਥੇ ਕਬਰਾਂ ਬਣੀਆਂ ਹੋਈਆਂ ਨੇ ਲੋਕਾਂ ਦੀਆਂ, ਕਬਰਿਸਤਾਨ ਦੀ ਤਰ੍ਹਾਂ ਕਬਰਿਸਤਾਨ ਆ ਉੱਥੇ, ਕਿ ਮੈਨੂੰ ਦੋ ਲੋਕ ਦਿਖਦੇ ਨੇ।
ਅੱਛਾ। ਹੂੰ ਜੀ, ਮਤਲਬ ਉਹਦੇ ਉੱਤੇ ਪੀਜੀ ਬਣਾ ਦਿੱਤਾ ਗਿਆ।
ਹਾਂਜੀ, ਕਿਉਂਕਿ ਹੁਣ ਇੱਥੇ ਬਹੁਤ ਸਾਰੀਆਂ ਜਗ੍ਹਾਵਾਂ ਆਈਆਂ ਕੁੰਬੜਾ ਦੇ ਵਿੱਚ ਤਾਂ ਖਾਸ ਕਰਕੇ ਸੁਣਿਆ ਗਿਆ ਕਿ ਉਹ ਕਬਰਸਤਾਨ ਤੇ ਬਣਿਆ ਹੋਇਆ ਸੁਣਿਆ ਗਿਆ, ਬਾਕੀ ਹੈ ਨਹੀਂ ਹੈ ਤਾਂ ਚਲੋ ਪਤਾ ਨਹੀਂ, ਪੁਰਾਣੇ ਸਮੇਂ ਦੇ ਵਿੱਚ ਲੋਕਾਂ ਨੂੰ ਪਤਾ ਹੋਊਗਾ, ਕਹਿ ਸਕਦੇ।
ਓਕੇ। ਹੂੰ ਹੂੰ ਹੂੰ
ਚਾਹਾਂਗੇ ਜੇ ਕੋਈ ਜਾਣਕਾਰੀ ਰੱਖਦਾ ਤਾਂ ਜ਼ਰੂਰ ਦੱਸੇ। ਤੇ ਉੱਥੇ ਉਹ ਕੁੜੀ ਨੇ ਜੋ ਦੱਸਿਆ ਸੀ, ਜੋ ਉਹਦੇ ਨਾਲ ਹੋਇਆ, ਕੁੜੀ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਕੁੜੀ ਨੇ ਕਲੀਅਰ ਕਿਹਾ ਵੀ ਮੇਰੇ ਨਾਲ ਐਦਾਂ ਐਦਾਂ ਹੋਇਆ, ਮੈਨੂੰ ਕਿਸੇ ਨੇ ਕੀਲ ਲਿਆ।
ਹੂੰ
ਕੀਲ ਲਿਆ ਸ਼ਬਦ ਦਾ ਮਤਲਬ ਕਿ ਮੇਰੇ ਕਿਸੇ ਨੇ ਮੇਖਾਂ ਮਾਰੀਆਂ ਹੱਥਾਂ ਤੇ ਪੈਰਾਂ ਤੇ, ਮੈਨੂੰ ਕੀਲ ਲਿਆ।
ਹੂੰ
ਕੁੜੀ ਕਹਿੰਦੀ ਜਿਸ ਵੀ ਕੰਪੀਟੈਂਟ ਦੇ ਵਿੱਚ ਮੈਂ ਕਿਸੇ ਨਾ ਮਤਲਬ ਕਿ ਕਿਸੇ ਜਗ੍ਹਾ ਦਾ ਨਾਂ ਲੈਂਦੀ ਸੀ, I think ਉਹਨੇ ਕਾਲ ਸੈਂਟਰ ਕਿਹਾ ਸੀ ਕੋਈ ਵੀ, ਕਾਲ ਸੈਂਟਰ ਦੇ ਵਿੱਚ ਮੈਂ ਕੰਮ ਕਰਦੀ ਸੀ ਕਿ ਰਾਤ ਨੂੰ ਮੇਰਾ ਸਰੀਰ ਪਿਆ, ਮੇਰੀ ਆਤਮਾ ਉੱਠ ਕੇ ਉੱਥੇ ਚਲੀ ਜਾਂਦੀ ਹੈ ਤੇ ਉੱਥੋਂ ਮੇਰੇ ਪੇਟ ਦੇ ਵਿੱਚ ਕੋਈ ਬਾਲ ਮਾਰਦਾ, ਜਿਹਦੇ ਨਾਲ ਮੈਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹੂੰ ਹੂੰ
ਜਦੋਂ ਬਾਲ ਮਾਰਦਾ, ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਬਿਮਾਰ ਹੁੰਦੀ ਹਾਂ, ਮੈਂ ਉੱਥੋਂ ਵਾਪਸ ਆ ਜਾਂਦੀ ਹਾਂ।
ਹੂੰ
ਤੇ ਉਹ ਮੁੰਡਾ ਮੈਨੂੰ ਇਹ ਵੀ ਪੁੱਛਦਾ ਕਿ ਤੂੰ ਕਾਲ ਸੈਂਟਰ 'ਚ ਕੀ ਕਰਨ ਆਈ ਆ? ਕੁੜੀ ਕਹਿੰਦੀ ਆ ਕਿ ਵੀ ਮੈਂ ਕੰਮ ਕਰਦੀ ਇੱਥੇ, ਮੈਂ ਆਉਂਗੀ, ਤੈਨੂੰ ਕੀ ਪ੍ਰੋਬਲਮ ਆ?
ਹੂੰ ਹੂੰ
ਉਸ ਤੋਂ ਬਾਅਦ ਕੁੜੀ ਉਹਦੀ ਆਤਮਾ, ਜਿਵੇਂ ਉਹ ਕੁੜੀ ਨੇ ਦੱਸਿਆ ਵੀ ਮੇਰੀ ਰੂਹ ਜਾਂਦੀ ਆ, ਮੈਂ ਵਾਪਸ ਆਈ ਆ ਇੱਥੇ ਤੇ ਮੈਨੂੰ ਬੁਖਾਰ ਬਹੁਤ ਜ਼ਿਆਦਾ ਹੋ ਜਾਂਦਾ ਆ।
ਹੂੰ
ਤੇ ਉੱਥੇ ਨਾ ਉਹਦੀ ਇੱਕ ਫਰੈਂਡ ਆਉਂਦੀ ਆ, ਜਦੋਂ ਬੁਖਾਰ ਹੁੰਦਾ ਉਹਦੀ ਇੱਕ ਫਰੈਂਡ ਨੂੰ ਸੱਦਦੀ ਆ, ਉਹਦੇ ਨਾਲ ਹੀ ਉਹਦਾ ਇੱਕ ਭਰਾ ਆ ਜਾਂਦਾ ਆ।
ਹੂੰ ਹੂੰ ਹੂੰ
ਉਹ ਚਲੋ ਕਹਿੰਦੇ ਨੇ ਨਾ, ਜਦੋਂ ਅਸੀਂ ਗੁਰਦੁਆਰਿਆਂ ਦੇ ਵਿੱਚ ਜਾਂਦੇ ਹਾਂ, ਮੰਦਿਰ ਮਸੀਤਾਂ ਤੇ ਜਾਂਦੇ ਹਾਂ, ਅਸੀਂ ਮੰਨਦੇ ਹਾਂ ਨਾ, ਉਹਦੇ ਇੱਕ ਧਾਗਾ ਪਾਇਆ ਹੋਇਆ ਸੀ ਮੁੰਡੇ ਦੇ।
ਹੂੰ
ਉਹਨੇ ਮੁੰਡੇ ਨੇ ਕਿਹਾ ਵੀ ਚੱਲ ਜਿਹੋ ਜਿਹੀ ਮੇਰੀ ਭੈਣ ਆ, ਉਹੋ ਜਿਹੀ ਤੂੰ ਵੀ ਮੇਰੀ ਭੈਣ ਹੀ ਆ, ਤੇ ਜੇ ਉਹਦੀ ਦੋਸਤ ਆ ਤੂੰ।
ਬਿਲਕੁਲ। ਹੂੰ
ਉਹਨੇ ਨਾ ਉਹ ਧਾਗਾ ਖੋਲ ਕੇ ਆਪਣੇ ਪੈਰ ਤੋਂ ਕੁੜੀ ਦੇ ਹੱਥ ਪੈਰ ਤੇ ਬੰਨ੍ਹਤਾ।
ਹੂੰ
ਮੁੰਡੇ ਨੂੰ ਬੁਖਾਰ ਚੜ ਗਿਆ, ਕੁੜੀ ਨੂੰ ਉਤਰ ਜਾਂਦਾ ਆ।
ਹੂੰ ਉਸ ਧਾਗੇ ਦੇ ਨਾਲ ਪੋਜ਼ਿਟਿਵਿਟੀ ਉਸ ਧਾਗੇ ਨਾਲ ਸੀ।
ਇੱਕ ਚੀਜ਼ ਜੇ ਉੱਥੇ ਕੁਛ ਸੀ, ਹਾਂ, ਤੇ ਮੁੰਡੇ ਨੂੰ ਬੁਖਾਰ ਚੜ ਜਾਂਦਾ।
ਹੂੰ
ਉਹ ਕੁੜੀ ਕਹਿੰਦੀ ਆ ਅੱਗੋਂ, ਆਪਾਂ ਕਿਸੇ ਲਈ ਆਪਣੇ ਮਨ ਦੇ ਵਿੱਚ ਜਦੋਂ ਸਾਨੂੰ ਕੋਈ ਪਿਆਰ ਕਰਦਾ, ਅਸੀਂ ਦੁੱਗਣਾ ਪਿਆਰ ਕਰਦੇ ਆ, ਹਨਾ।
ਬਿਲਕੁਲ। ਹੂੰ
ਤੇ ਉਹਦੇ ਵਿੱਚ ਕੀ ਸੀ, ਕੁੜੀ ਕਹਿੰਦੇ ਵੀ ਵੀਰੇ ਨਹੀਂ, ਤੁਸੀਂ ਇਹ ਕੰਮ ਨਾ ਕਰੋ, ਵੀ ਜੇ ਕੱਲ੍ਹ ਨੂੰ ਤੁਹਾਨੂੰ ਕੁਝ ਹੋ ਗਿਆ, ਬਗਾਨਾ ਪੁੱਤ ਮੇਰੇ ਗਲ ਪੈ ਜਾਊਗਾ, ਮੈਨੂੰ ਕੁਝ ਹੋ ਗਿਆ, ਮੈਂ ਤਾਂ ਇੱਕ ਧੀ ਆ।
ਹੂੰ
ਉਹਨੇ ਫਿਰ ਇਹ ਗੱਲ ਕੀਤੀ।
ਹੂੰ
ਹਾਲਾਂਕਿ ਕੁੜੀਆਂ ਨੂੰ ਹੁਣ ਬਰਾਬਰ ਦਾ ਦਰਜਾ ਹਰ ਇੱਕ ਪਾਸੇ ਆ। ਤੇ ਭਾਈ ਚਲੋ ਜੀ, ਉਸ ਵੇਲੇ ਦੀ ਦੱਸ ਰਹੀ ਹਾਂ ਮੈਂ, ਉਹ ਕੁੜੀ ਦੀ ਜ਼ੁਬਾਨੀ ਮੈਂ ਸੁਣੀ ਸੀ, ਮੈਂ ਖੁਦ ਉੱਥੇ ਰਹਿੰਦੀ ਸੀਗੀ।
ਬਿਲਕੁਲ, ਮਤਲਬ ਜੋ ਉਸ ਵੇਲੇ ਹੋਇਆ ਤੁਸੀਂ ਉਹ ਦੱਸ ਰਹੇ ਹੋ। ਹੂੰ
ਤੇ ਉਸ ਤੋਂ ਬਾਅਦ ਉਹ ਕੁੜੀ ਕੀ ਕਰਦੀ ਆ, ਉਹ ਜਿਹੜਾ ਮੁੰਡਾ ਆ ਤੇ ਉਹਦੀ ਭੈਣ ਉਹਨੂੰ ਆਪਣੇ ਪਿੰਡ ਹਰਿਆਣੇ ਦੇ ਵਿੱਚ ਲੈ ਜਾਂਦੇ ਨੇ।
ਹੂੰ ਹੂੰ
ਹਰਿਆਣੇ ਦੇ ਵਿੱਚ ਮੈਂ ਪਿੰਡ ਦਾ ਨਾਮ I think ਦਸੌਂਡਾ ਕੁਛ ਅਜਿਹਾ ਨਾਮ ਸੀ ਉਸ ਪਿੰਡ ਦਾ, ਉੱਥੇ ਉਸ ਨੂੰ ਲੈ ਜਾਂਦਾ।
ਹੂੰ
ਉਹਦੇ ਪਾਪਾ ਮਤਲਬ ਕਿ ਕਿਸੇ ਪੀਰ ਫਕੀਰ ਨੂੰ ਮੰਨਦੇ ਸੀ ਕਿ ਉਹਦੇ ਪਾਪਾ ਉੱਥੋਂ ਝਾੜਾ ਝੂੜਾ ਕਰਵਾਇਆ, ਝਾੜ ਫੂਕ ਕਹਿ ਦਿੰਦੇ ਨੇ, ਉਹ ਕਰਵਾਈ ਸੀ ਉਹਦਾ ਝਾੜਾ, ਜਾਂ ਹਥੌਲਾ ਕਹਿ ਦਿੰਦੇ ਨੇ ਪਿੰਡਾਂ ਦੇ ਲੋਕ ਹਨਾ ਖਾਸ ਕਰਕੇ, ਉਹ ਕਰਵਾਇਆ।
ਹੂੰ ਹੂੰ ਹੂੰ
ਹੌਲੀ ਹੌਲੀ ਕੁੜੀ ਕਹਿੰਦੀ ਮੇਰੀ ਬਾਡੀ ਇੰਨੀ ਵਾਈਬ੍ਰੇਟ ਕਰਦੀ ਸੀ ਕਿ ਮੈਥੋਂ ਆਪਦੇ ਆਪ ਨੂੰ ਸੰਭਾਲਿਆ ਤੱਕ ਨਹੀਂ ਸੀ ਜਾਂਦਾ ਕਿ ਮੈਂ ਕਿਵੇਂ ਸੰਭਾਲਾਂ, ਅੰਦਰ ਹੀ ਅੰਦਰ ਮੈਂ ਵੀਕ ਹੋ ਗਈ।
ਹੂੰ ਤੇ ਇਹ ਪਤਾ ਲੱਗਾ ਕਿ ਕਿਹਨੇ ਕੀਤਾ ਤੇ ਕਿਵੇਂ ਪਤਾ ਲੱਗਾ? ਉਹ ਕੁੜੀ, ਜਿਵੇਂ ਤੁਸੀਂ ਦੱਸਿਆ, ਕੁੜੀ ਕਹਿੰਦੀ ਕਿ ਮੈਨੂੰ ਕੀਲ ਦਿੱਤਾ।
ਉਹਨੇ ਇੱਕ ਗੱਲ ਕਲੀਅਰ ਕੀਤੀ ਸੀ ਖੁਸ਼ਬੂ ਨੇ ਇੱਕ ਗੱਲ ਕਲੀਅਰ ਕੀਤੀ ਸੀ ਕਿ ਜਦੋਂ ਮੈਨੂੰ ਕੀਲਣ ਦੀਆਂ ਗੱਲਾਂ ਮੈਨੂੰ ਮਹਿਸੂਸ ਹੁੰਦਾ, ਮੈਨੂੰ ਕੋਈ ਕੀਲਦਾ, ਕਿ ਮੈਂ ਆਪਦੇ ਹੱਥਾਂ ਪੈਰਾਂ ਤੇ ਨਿਸ਼ਾਨ ਦੇਖਦੀ ਹਾਂ, ਮੇਰੇ ਰੈੱਡ ਕਲਰ ਦੇ ਛੋਟੇ ਛੋਟੇ ਨਿਸ਼ਾਨ ਸੀਗੇ, ਜਿਵੇਂ ਆਪਣੇ ਮੱਛਰ ਕੱਟ ਜਾਂਦਾ ਹੈਗਾ, ਇਸ ਤਰ੍ਹਾਂ ਦੇ ਪਿੰਪਲ ਬਣ ਗਏ ਮੇਰੇ ਹੱਥ ਤੇ, ਪੈਰ ਤੇ, ਗੋਡੇ ਤੇ, ਜਾਂ ਪੈ ਗਏ ਸਿੱਧੇ ਹੱਥ ਦੇ ਉੱਤੇ।
ਹੂੰ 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 ਹੂੰ
ਜਦੋਂ ਤਾਂ ਇਸ ਤਰ੍ਹਾਂ ਦੇ ਨਿਸ਼ਾਨ ਬਣੇ ਤਾਂ ਉਹ ਕੁੜੀ ਖੁਦ ਕਹਿੰਦੀ ਇਹ ਨਜ਼ਰ ਆਈ ਆ ਕਿ ਵੀ ਮੈਨੂੰ ਇੱਦਾਂ ਇੱਦਾਂ ਕਰਕੇ ਹੋਇਆ। ਮੈਂ ਕੋਸ਼ਿਸ਼ ਜ਼ਰੂਰ ਕਰਦੀ ਜੇ ਉਹ ਕੁੜੀ ਦਾ ਮਤਲਬ ਕੋਈ ਕੰਟੈਕਟ ਨੰਬਰ ਹੁੰਦਾ, ਕਿਉਂਕਿ 2015 ਤੋਂ ਲੈ ਕੇ ਅੱਜ 2024 ਚੱਲਦਾ ਆ, ਉਹਦੇ ਵਿੱਚ ਕਿਸੇ ਨਾਲ ਇੰਨਾ ਲੰਬੇ ਸਮੇਂ ਬਾਅਦ ਕੰਟੈਕਟ ਕਰਨਾ ਔਖਾ ਆ।
ਹੂੰ ਬਿਲਕੁਲ।
ਕਿਉਂਕਿ ਮੈਂ ਉਸ ਕੁੜੀ ਨੂੰ ਸਿਰਫ ਇੱਕ ਹਫ਼ਤੇ ਲਈ ਹੀ ਮਿਲੀ ਹੋਊਗੀ। ਉਸ ਇੱਕ ਹਫ਼ਤੇ ਤੋਂ ਬਾਅਦ ਮੈਂ ਆਪਣੇ ਪਿੰਡ ਚਲੀ ਗਈ ਸੀ, ਕੁੜੀ ਉੱਥੋਂ ਛੱਡ ਕੇ ਆਪਣੇ ਘਰ ਚਲੀ ਗਈ ਸੀ।
ਹੂੰ
ਜਦੋਂ ਬਿਮਾਰ ਸੀ ਉਹਨੂੰ ਘਰ ਸੱਦ ਲਿਆ ਗਿਆ ਸੀ, ਉਸ ਤੋਂ ਬਾਅਦ ਆਉਣ ਨਹੀਂ ਦਿੱਤਾ ਸੀ ਉਹਨੂੰ, ਕਿਉਂਕਿ ਉਹਦੇ ਮਾਪੇ ਕਹਿੰਦੇ ਸਾਨੂੰ ਡਰ ਲੱਗਦਾ ਪੁੱਤ ਜੇ ਤੈਨੂੰ ਕੱਲ੍ਹ ਨੂੰ ਕੁਝ ਹੋ ਗਿਆ।
ਹੂੰ
ਹੁਣ ਉਸ ਕੁੜੀ ਦੀਆਂ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਈਆਂ, ਡਰ ਤਾਂ ਆਪਦੇ ਆਪ ਨੂੰ ਵੀ ਲੱਗਦਾ ਸੀ।
ਹੂੰ
ਮੈਂ ਵੀ ਉਹ ਜਗ੍ਹਾ ਛੱਡਤੀ, ਕਿਉਂਕਿ ਕਾਰਨ ਕੀ ਸੀਗਾ ਵੀ ਕੱਲ੍ਹ ਨੂੰ ਕਿਸੇ ਦੇ ਵੀ ਕੁਝ ਵੀ ਹੋ ਸਕਦਾ ਹੈਗਾ।
ਬਿਲਕੁਲ। ਤੇ ਕੀਤਾ ਕਿਹਨੇ ਸੀ, ਇਹ ਕੁਝ ਪਤਾ ਲੱਗਾ?
ਉਹ ਕੁੜੀ ਕਹਿੰਦੀ ਵੀ ਜਿਹੜਾ ਕਬਰਸਤਾਨ ਸੀ ਨਾ, ਉੱਥੇ ਕਬਰਸਤਾਨ ਦੇ ਉੱਤੇ ਅਸੀਂ ਜਦੋਂ ਜ਼ਮੀਨ ਤੇ ਪਏ ਆ, ਸਾਨੂੰ ਇਹ ਕਿਹਾ ਗਿਆ, ਜਦੋਂ ਕਿਤੇ ਗਏ ਸੀ ਉਹਨਾਂ ਨੂੰ ਕਿਹਾ ਵੀ ਤੁਸੀਂ ਕਬਰਸਤਾਨ ਤੇ ਰਹਿੰਦੇ ਸੀ, ਉੱਥੇ ਥੋੜ੍ਹੀਆਂ ਜਿਹੀਆਂ ਚੀਜ਼ਾਂ, ਜਿਵੇਂ ਅਸੀਂ ਆਤਮਾਵਾਂ ਦੀ ਗੱਲ ਕਰਦੇ ਹਾਂ, ਭੂਤਾਂ ਦੀ ਗੱਲ ਕਰਦੇ ਹਾਂ ਹਨਾ, ਵੀ ਕਿਸੇ ਦੀ ਤੁਸੀਂ ਜਦੋਂ ਕਬਰ ਤੇ ਪਾਓਗੇ, ਕਿਸੇ ਦੀ ਤੁਸੀਂ ਮੜੀ ਤੇ ਪਾਓਗੇ, ਤਾਂ ਤੁਹਾਨੂੰ ਆਬਵੀਅਸਲੀ ਤੰਗ ਤਾਂ ਕਰੂਗਾ।
ਹੂੰ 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 ਹੂੰ
ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਸੀ ਵੀ ਕਿਸੇ ਨੇ ਕੀਤਾ ਕਰਾਇਆ ਨਹੀਂ ਸੀਗਾ। ਜੇ ਜ਼ਮੀਨ ਦੇ ਉੱਤੇ ਕਿਸੇ ਦੀ ਕਬਰ ਬਣੀ ਹੋਈ ਆ ਤਾਂ ਲੋਕ ਆਪਣੇ ਦੇਖੋ ਆਪਾਂ ਨੂੰ ਕਹਿੰਦੇ ਸਿਵਿਆਂ 'ਚ ਨਹੀਂ ਜਾਣਾ ਹੈਗਾ, ਕਬਰਸਤਾਨਾਂ 'ਚ ਨਹੀਂ ਜਾਣਾ। ਬਹੁਤ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ ਜਿਨ੍ਹਾਂ ਨੂੰ ਲੈ ਕੇ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੇ ਨੇ। ਹੁਣ ਇਹ ਜ਼ਿੰਦਗੀ ਦਾ ਕਿੱਸਾ ਸੀ ਜਿੱਥੇ ਮੈਂ ਸੁਣਿਆ, ਜੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਬਜ਼ੁਰਗ ਖੁਦ ਇਹ ਗੱਲਾਂ ਦੇ ਵਿੱਚ ਵਿਸ਼ਵਾਸ ਕਰਦੇ ਨੇ ਕਿ ਸਭ ਕੁਝ ਹੈਗਾ ਆ। ਮੰਨਣ ਵਾਲੀ ਗੱਲ ਆ ਕਿ ਸਭ ਕੁਝ ਹੈਗਾ। ਜਦੋਂ ਇੱਕ ਇਨਸਾਨ ਦੀ ਜਾਨ ਜਾਂਦੀ ਆ, ਉਹਦੀ ਆਤਮਾ ਤਾਂ ਲੈ ਕੇ ਜਾਂਦਾ ਨਾ ਪਰਮਾਤਮਾ, ਉਹਦੀ ਆਤਮਾ ਨੂੰ ਵੀ ਤਾਂ ਸਕੂਨ ਦੇਣਾ ਹੁੰਦਾ ਆ, ਪਰ ਫਿਰ ਉਹਨੇ ਜਨਮ ਵੀ ਲੈਣਾ ਕਿਤੇ ਜਾ ਕੇ। ਜਿਹੜੀਆਂ 84 ਲੱਖ ਜੂਨਾਂ ਦੀ ਗੱਲ ਹੁੰਦੀ ਆ, ਕਿਸੇ ਨਾ ਕਿਸੇ ਤਰੀਕੇ ਤਾਂ ਖੁਸ਼ਬੂ ਬੰਦਾ ਭੁਗਤਦਾ ਹੀ ਆ।
ਬਿਲਕੁਲ, ਔਰ ਇਹ ਵੀ ਗੱਲ ਮੈਂ ਸੁਣੀ ਹੈ, ਜੋ ਸੁਣੀ ਹੈ, ਮੈਂ ਸ਼ੋਰ ਨਹੀਂ ਆ ਕਿ ਜਿਹੜੀਆਂ 84 ਲੱਖ ਜੂਨਾਂ ਨੇ ਉਹਦੇ ਵਿੱਚ ਭੂਤ ਪ੍ਰੇਤ ਦੀ ਵੀ ਮਤਲਬ ਜੂਨ ਇਹ ਹੁੰਦੀ ਆ ਕਿ 84 ਲੱਖ ਇਸ ਤਰੀਕੇ ਜੋ ਨੇ ਪੂਰੀਆਂ ਹੁੰਦੀਆਂ। ਪਰ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਗੱਲ ਦੱਸੀ, ਕਿਤੇ ਨਾ ਕਿਤੇ ਡਰ ਲੱਗਦਾ, ਕਿਉਂਕਿ ਅਸੀਂ ਵੀ ਮਤਲਬ ਜੌਬ ਕਰਦੇ ਆ, ਘਰਾਂ ਤੋਂ ਬਾਹਰ ਰਹਿੰਦੇ ਆ, ਗਏ ਵੀ ਹੋਵਾਂਗੇ, ਅਲੱਗ ਥਾਵਾਂ ਤੇ ਗਏ ਹੋਵਾਂਗੇ, ਤਾਂ ਨਹੀਂ ਪਤਾ ਕਿਸ ਥਾਂ ਤੇ ਕਿਹੜੀ ਬਿਲਡਿੰਗ ਬਣੀ ਆ, ਕਿਵੇਂ ਕਿਸੇ ਦੇ ਨਾਲ ਕੀ ਹੋ ਸਕਦਾ। ਤਾਂ ਬਹੁਤ ਕੁਝ ਅਜਿਹਾ ਕਿ ਅਸੀਂ ਜੋ ਮਰਜ਼ੀ ਸੇਫਟੀ ਰੱਖ ਲਈਏ, ਸਾਨੂੰ ਥੋੜੀ ਪਤਾ ਉਸ ਥਾਂ ਦਾ ਬੈਕਗ੍ਰਾਉਂਡ ਕੀ ਆ। ਤਾਂ ਇਸੇ ਤਰੀਕੇ ਅਸੀਂ ਵੀ ਤੁਹਾਡੇ ਸਾਹਮਣੇ ਉਹੀ ਗੱਲਾਂ ਲੈ ਕੇ ਆਉਣਾ ਚਾਹੁੰਦੇ ਆ ਕਿ ਤੁਸੀਂ ਬਚ ਸਕੋ ਜੇਕਰ ਕਿਸੇ ਤੁਸੀਂ ਅਜਿਹੀ ਥਾਂ ਤੇ ਗਏ ਹੋ। ਜਿੰਨਾ ਕੁ ਸਾਡੇ ਕੋਲ ਹੋ ਸਕੇ ਅਸੀਂ ਤੁਹਾਨੂੰ ਉਹਨਾਂ ਸੱਚੀਆਂ ਕਹਾਣੀਆਂ, ਸੱਚੀਆਂ ਥਾਵਾਂ ਦੇ ਨਾਲ ਰੂਬਰੂ ਜ਼ਰੂਰ ਕਰਾਵਾਂਗੇ।
ਦੇਖੋ, ਬਾਕੀ ਕੁਝ ਮੈਂ ਇੱਕ ਚੀਜ਼ ਹੋਰ ਦੱਸ ਦਿੰਦੀ ਆ। ਕਈ ਵਾਰ ਤਾਂ ਹੁਣ ਮੈਂ ਇੱਕ ਗੱਲ ਦੱਸੀ ਆ ਹਨਾ, ਲੋਕ ਕਹਿਣਗੇ ਇਹਦਾ ਸਬੂਤ ਕੀ ਆ, ਇਹਦਾ ਗਵਾਹ ਦਿਓ, ਬੰਦਾ ਸਾਹਮਣੇ ਪੇਸ਼ ਕਰੋ, ਸਾਡੀ ਕੁੜੀ ਸਾਹਮਣੇ ਪੇਸ਼ ਕਰੋ। ਪਰ ਹੁਣ ਚੱਕਰ ਇਹ ਆ ਨਾ, ਮੈਂ ਇਹ ਗੱਲ ਪਹਿਲੇ ਹੀ ਕਲੀਅਰ ਕੀਤੀ ਆ ਕਿ 2015 ਦੀ ਗੱਲ ਆ ਇਹ। ਜੇ 2015 ਦੀ ਗੱਲ ਨਾ ਹੁੰਦੀ, ਅੱਜ ਕੱਲ੍ਹ ਦੀ ਹੁੰਦੀ, ਕਿਉਂ ਮੈਨੂੰ ਵੀ ਨਹੀਂ ਸੀ ਪਤਾ ਕਿ ਮੈਂ ਇਸ ਲਾਈਨ ਦੇ ਵਿੱਚ ਆਵਾਂਗੀ, ਇਸ ਤਰ੍ਹਾਂ ਕੋਈ ਪ੍ਰੋਗਰਾਮ ਕਰਾਂਗੇ, ਉਹਦੇ ਵਿੱਚ ਗੱਲਬਾਤ ਕਰਾਂਗੇ ਅਸੀਂ ਪ੍ਰੋਗਰਾਮ ਦੇ ਵਿੱਚ। ਖੁਸ਼ਬੂ, ਇਹ ਜ਼ਿੰਦਗੀ ਦਾ ਇੱਕ ਕਿੱਸਾ ਆ ਜਿਹੜਾ ਜ਼ਿੰਦਗੀ ਦੇ ਵਿੱਚ ਵਾਪਰਿਆ ਸੀ। ਜਦੋਂ ਸਾਡੇ ਸਾਹਮਣੇ ਉਹ ਕੁੜੀ ਰੋਂਦੀ ਆ ਤਾਂ ਮੈਂ ਸਾਰੀਆਂ ਗੱਲਾਂ ਉਹਦੇ ਮੂੰਹ ਵਾਲੀਆਂ ਦੱਸੀਆਂ ਤੁਹਾਨੂੰ ਵੀ ਉਹ ਕੁੜੀ ਏਦਾਂ ਏਦਾਂ ਕਹਿੰਦੀ ਆ, ਤੇ ਉਹ ਕੁੜੀ ਕਹਿੰਦੀ ਮੈਂ ਬਚੀ ਆ ਸਿਰਫ ਉਹ ਮੁੰਡੇ ਤੇ ਉਹ ਕੁੜੀ ਦੀ ਬਦੌਲਤ, ਜਿਹੜੇ ਦੋਨੇ ਭੈਣ ਭਰਾ ਸੀਗੇ, ਉਹਦੇ ਪਾਪਾ ਨੇ ਮੈਨੂੰ ਬਚਾ ਲਿਆ, ਜਿਹਦੇ ਕਰਕੇ ਅੱਜ ਮੈਂ ਸਾਰੀ ਜ਼ਿੰਦਗੀ ਉਹਨਾਂ ਲਈ ਧੰਨਵਾਦ ਕਰਦੀ ਉਹਨਾਂ ਦਾ ਵੀ ਇਹਦੇ ਉੱਪਰ ਦੀ ਕੁਛ ਨਹੀਂ ਹੁੰਦਾ। ਹੁਣ ਅਸੀਂ ਜਿਹੜੇ ਅੱਜ ਟੌਪਿਕ ਤੇ ਗੱਲਬਾਤ ਕੀਤੀ ਆ, ਉਹਦਾ ਵੀ ਤੁਹਾਨੂੰ ਸਾਰਾ ਐਡਰੈਸ ਦਿੱਤਾ ਹੈ ਕਿ ਖਨੌਰੀ, ਬਰਵਾਲਾ ਤੇ ਇਹ
ਨਹਿਰਾਂ ਜਿਹੜੀਆਂ ਮਿਲਦੀਆਂ, ਬਰਵਾਲਾ ਨਹਿਰ ਹੈ ਹਰਿਆਣਾ ਚ ਪੈਂਦੀ, ਖਨੌਰੀ ਰਹਿ ਜਾਂਦੀ ਹੈ ਪੰਜਾਬ ਵਾਲੇ ਪਾਸੇ। ਤਾਂ ਇਹ ਹਰਿਆਣਾ ਵਾਲੀ ਨਹਿਰ ਦੀ ਕਹਾਣੀ ਹੈ ਜਿੱਥੇ ਲਾਸ਼ਾਂ ਜੋ ਨੇ ਗੋਲ ਚੱਕਰ ਦੇ ਵਿੱਚ ਘੁੰਮਦੀਆਂ ਨੇ, ਪਿੰਡ ਪਦਾਰਥ ਖੇੜੀ ਦੇ ਵਿੱਚ, ਜਿੱਥੇ ਦੇ ਲੋਕਾਂ ਦਾ ਇਹੀ ਮੰਨਣਾ ਹੈ ਕਿ ਇੱਥੇ ਰੂਹਾਂ ਰਾਤ ਨੂੰ ਘੁੰਮਦੀਆਂ ਨੇ, ਕੁੱਤੇ ਇਨਸਾਨਾਂ ਵਾਂਗ ਰੋਂਦੇ ਨੇ, ਤਾਂ ਇਨਸਾਨ ਜੋ ਨੇ ਇੱਥੇ ਪੈਰ ਰੱਖਣੋਂ ਵੀ ਕਤਰਾਉਂਦੇ ਨੇ।
ਲਗਾਤਾਰ ਅਸੀਂ ਇਸ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਹਾਂ ਤੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਚਰਚਾ ਕਰ ਰਹੇ ਹਾਂ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਅਜਿਹੀ ਕਹਾਣੀ ਹੈ ਜਿਸ ਬਾਰੇ ਸਾਨੂੰ ਦੱਸਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਨੂੰ ਨੰਬਰ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਅਗਲੀ ਵਾਰ ਫਿਰ ਕਿਸੇ ਕਹਾਣੀ ਦੇ ਨਾਲ, ਫਿਰ ਕਿਸੇ ਕਿੱਸੇ ਦੇ ਨਾਲ ਮਿਲਾਂਗੇ।
ਤਾਂ ਹਾਂ, ਅਸੀਂ ਸੱਚੀ ਘਟਨਾ ਦੀ ਉਹ ਗੱਲ ਕਰਦੇ ਹਾਂ ਖੁਸ਼ਬੂ, ਖੈਰ ਵੀ ਕਹਾਣੀ ਦੇ ਨਾਲ ਇੱਕ ਸੱਚੀ ਘਟਨਾ ਦੇ ਨਾਲ ਮਿਲਾਂਗੇ। ਚਲੋ ਸਹਿਯੋਗੀ ਦਾ ਹੀ ਤਾਂ ਸਾਥ ਹੁੰਦਾ ਹੈ, ਕਿਉਂਕਿ ਸ਼ਬਦ ਇੱਧਰ ਉੱਧਰ ਹੋ ਜਾਂਦਾ ਤਾਂ ਸਹਿਯੋਗੀ ਇੱਥੇ ਸਾਥ ਦਿੰਦਾ ਹੈ। ਮਾਫ ਕਰਨਾ ਜੀ ਉਸ ਸ਼ਬਦ ਦੇ ਲਈ। ਜੇਕਰ ਅਸੀਂ ਤੁਹਾਨੂੰ ਅਗਲੀ ਵਾਰ ਫਿਰ ਤੋਂ ਇੱਕ ਸੱਚੀ ਘਟਨਾ ਦੇ ਨਾਲ, ਇੱਕ ਸੱਚੀ ਕਹਾਣੀ ਦੇ ਨਾਲ ਮਿਲਾਂਗੇ, ਜਿਹਦੇ ਵਿੱਚ ਬਿਲਕੁਲ ਹੀ ਸੱਚ ਹੋਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਹਾਣੀਆਂ ਤੁਹਾਨੂੰ ਮੌਜੂਦਾ ਸਮੇਂ ਦੇ ਉੱਤੇ ਜਾ ਕੇ ਦਿਖਾਈਆਂ ਵੀ ਜਾਣਗੀਆਂ। ਕੋਸ਼ਿਸ਼ ਕਰਾਂਗੇ ਮੈਂ ਤੇ ਖੁਸ਼ਬੂ ਦੋਵੇਂ ਜਣੇ ਜਾ ਕੇ ਅਸੀਂ ਉੱਥੇ ਦੇ ਜੋ ਵੀ ਉੱਥੇ ਦੀ ਗੱਲਬਾਤ ਆ ਤੁਹਾਡੇ ਸਾਹਮਣੇ ਰੱਖੀਏ, ਲੋਕ ਕੀ ਕਹਿੰਦੇ ਨੇ, ਲੋਕਾਂ ਦੀ ਰਾਏ ਸੁਣਾਵਾਂਗੇ। ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ, ਧੰਨਵਾਦ।